ਲੈ ਵੀ ਮਿੱਤਰੋ, ਘਰੇ ਆ ਗਿਆ ਸਮਾਨ ਬਿੱਲੋ, ਟੈਂਟ ਦਾ ਤੜਕੇ ਕੜਾਹੀ ਚੱਲ ਜੂ, ਕੜਾਹੀ ਚੜਾਈ ਸੀ ਕਿ ਦਿੱਲੀ ਜਿੱਤਾਂਗੇ, ਦਿੱਲੀ ਹਾਰ ਗਏ। ਕੱਟੜ ਇਮਾਨਦਾਰੀ ਲੀਡਰ ਦੇ ਘਰੇ ਟੈਂਟ ਲੱਗੇ, ਕੜਾਹੀ ਚੜੀ ਹੈ ਕਿ ਅਸੀਂ ਜਿੱਤਾਂਗੇ। ਬਾਈ ਜੀ, ਗੱਲਬਾਤ ਕਰਨੀ ਹੈ, ਕਿੱਥੇ ਲੀਡਰ ਸਾਹਿਬ, ਕਿੱਥੇ ਨੇ?
ਲੀਡਰ ਸਾਹਿਬ ਤਾਂ ਹੀ ਖੇਤ ਗਏ ਵੇ ਆ।
ਖੇਤ ਤੁਸੀਂ ਵੇਖੋ, ਰੌਣਕਾਂ ਪੂਰੀਆਂ ਲੱਗਿਆ ਜਿੱਥੇ ਕਿ ਜਿੱਤਾਂਗੇ ਦਿੱਲੀ, ਪਰ ਆਪਾਂ ਖੇਤ ਜਾ ਕੇ ਗੱਲਬਾਤ ਕਰਾਂਗੇ। ਖਿੱਚ ਕੇ ਜਾਂ ਖੇਤ ਹੀ ਚੱਲਾਂਗੇ। ਘਰੇ ਪੱਕੀ ਮਠਿਆਈ ਤੇ ਟੈਂਟ ਲੱਗਾ ਰਹਿ ਗਿਆ, ਪਰ ਲੀਡਰ ਜਿਹੜਾ ਖੇਤ ਪਹੁੰਚ ਚੁੱਕਿਆ। ਮੈਂ ਖੇਤ ਪਹੁੰਚਿਆ। ਸਰ ਆਓ, ਸਤਿ ਸ੍ਰੀ ਅਕਾਲ। ਵੇਖੋ ਰੁਮਾਲ ਬੰਨਿਆ ਜਾ ਰਿਹਾ, ਰਾਜਧਾਨੀ ਦੇ ਲਾਏ ਚੁੰਡ 'ਚ ਲੀਡਰਾਂ ਨੇ ਅੱਜ ਜਿਹੜਾ ਮੂੰਹਾਂ ਤੇ ਰੁਮਾਲ ਬਣਾ ਕੇ ਦਾ ਦਿੱਤੇ, ਪਰ ਕੀ ਗੱਲ ਰਹੀ ਹੋਊਗੀ? ਸਤਿ ਸ੍ਰੀ ਅਕਾਲ ਸਰ।
ਤੂੰ ਫੇਰ ਆ ਗਿਆ ਯਾਰ।
ਉਹ ਫੇਰ ਆ ਗਿਆ ਸਰ, ਗੱਲਾਂ ਹੀ ਕੁਛ
ਇਹ ਗੱਲਾਂ ਇਦਾਂ ਦੀ, ਤੂੰ ਹਰ ਇੱਕ ਪਿੱਛੇ ਮੈਂ
ਨਹੀਂ ਹਾਰ ਨਹੀਂ, ਅਸੀਂ ਇਹ ਪੁੱਛਣਾ ਇੱਕ ਗੱਲ, ਤੁਸੀਂ ਇਹ ਲਾਜ਼ਮੀ ਦੱਸਿਓ ਕਿ ਰਾਜਧਾਨੀ ਦੇ ਵਿੱਚ ਤੁਹਾਨੂੰ ਜਮਾਂ ਚੁੰਡ ਦੇ ਵਿੱਚ ਬਿਠਾ ਦਿੱਤਾ ਗਿਆ। ਤੁਸੀਂ ਹਰ ਗੱਲ 'ਚ ਇਹ ਕਹਿੰਦੇ ਸੀ ਅਸੀਂ ਕੋਈ ਘਪਲਾ ਨਹੀਂ ਕੀਤਾ, ਅਸੀਂ ਜਿਹੜੇ ਹੈਗੇ ਆ ਕੱਟੜ ਇਮਾਨਦਾਰ ਆ। ਕੱਟੜ ਇਮਾਨਦਾਰ ਜਿਹੜੇ ਲੀਡਰ ਸੀ ਤੁਸੀਂ, ਤੁਹਾਡੀ ਪਾਰਟੀ ਸੀ, ਇਹਨੂੰ ਉੱਥੋਂ ਦੇ ਲੋਕਾਂ ਨੇ ਚਿੱਤ ਕਰਕੇ ਚੁੰਡ 'ਚ ਕਿਉਂ ਲਾਤਾ?
ਦੇਖੋ ਜੀ, ਅਸੀਂ ਤਾਂ ਹਿੱਕ ਠੋਕ ਕੇ ਅੱਜ ਵੀ ਕਹਿੰਦੇ ਕਿ ਅਸੀਂ ਕੱਟੜ ਇਮਾਨਦਾਰ ਆ ਜੀ।
ਜੀ।
ਕੱਟੜ ਇਮਾਨਦਾਰ ਆ, ਪਰ ਲੋਕਾਂ ਦੀ ਸਿਆਸਤ ਆ ਜੀ। ਦੇਖੋ ਜੀ, ਅਸੀਂ ਕੱਟੜ ਇਮਾਨਦਾਰ ਆ, ਪਰ ਲੋਕੀ ਸਿਆਸਤਬਾਜ਼ ਨਿਕਲੇ ਕਿ ਜੋ ਸਾਨੂੰ ਜਿਤਾਇਆ ਨਹੀਂ, ਉਹਨਾਂ ਨੇ ਜ਼ੋਰ ਨਹੀਂ ਲਾਇਆ ਸਾਡੇ ਪਿੱਛੇ।
ਜ਼ੋਰ ਨਹੀਂ ਲਾਇਆ, ਲੋਕ ਬੇਈਮਾਨ ਆ।
ਬੇਈਮਾਨ।
ਲੋਕਾਂ ਨੂੰ ਬੇਈਮਾਨ ਦੱਸਿਆ ਗਿਆ, ਕਹਿੰਦਾ ਅਸੀਂ ਤਾਂ ਇਮਾਨਦਾਰ ਆ, ਕੱਟੜ ਇਮਾਨਦਾਰ ਆ, ਠੀਕ ਆ। ਪਰ ਤੁਹਾਨੂੰ ਲੱਗਦਾ ਯਾਰ ਵੀ ਇੱਥੇ ਤੁਸੀਂ ਪੰਜਾਬ ਦਾ ਹਾਲ ਵੇਖੋ, ਨਸ਼ੇ ਨਾਲ ਮੌਤਾਂ ਇੱਥੇ, ਗੋਲੀਆਂ ਨਾਲ ਮੌਤਾਂ ਇੱਥੇ, ਖੂਨ ਦੀਆਂ ਨਦੀਆਂ ਵਹੀ ਜਾਂਦੀਆਂ, ਤੁਸੀਂ ਉੱਥੇ ਜਾ ਕੇ ਜਿਹੜਾ ਬੈਠੇ ਹੋ, ਇੱਥੇ ਕੀ ਕੁਛ ਹੋਈ ਜਾਂਦਾ, ਤੁਹਾਨੂੰ ਭੋਰਾ ਵੀ ਚਿੰਤਾ ਨਹੀਂ ਸੀ ਇਸ ਪੰਜਾਬ ਦੀ?
ਨਹੀਂ, ਦੇਖਿਆ ਜਾਵੇ ਆਪਣੇ ਜੋ ਪੰਜਾਬੀ ਆ ਜੀ, ਉਹ ਹੁਣ ਕਹਿ ਸਕਦੇ ਆ ਕਿ ਜਜ਼ਬਾਤੀ ਆ।
ਜਜ਼ਬਾਤੀ ਦਾ ਮਤਲਬ ਕੀ ਹੋ ਗਿਆ? ਸਾਰੇ ਇੰਨੀਆਂ ਘਟਨਾਵਾਂ ਹੋ ਰਹੀਆਂ।
ਘਟਨਾਵਾਂ ਜੀ, ਤੁਸੀਂ ਇਹ ਚੀਜ਼ ਤਾਂ ਦੇਖੋ ਪਹਿਲਾਂ, ਜਜ਼ਬਾਤੀ ਆ ਉਹ, ਹਰ ਇੱਕ ਤੇ ਯਕੀਨ ਕਰ ਦਿੰਦੇ ਉਹ, ਫਿਰ ਤਾਂ ਕਰਕੇ ਉਹ ਯਕੀਨ ਦੇ ਨਾਲ ਹੀ ਉਹ ਬੰਦਾ ਮਾਰਿਆ ਜਾਂਦਾ।
ਯਕੀਨ ਤਾਂ ਫਿਰ ਤੁਹਾਡੇ ਤੇ ਵੀ ਕੀਤਾ ਗਿਆ, ਫਿਰ ਮਾਰੇ ਗਏ ਪੰਜਾਬੀ। ਯਕੀਨ ਤੁਹਾਡੇ ਤੇ ਵੀ ਕੀਤਾ।
ਨਾ, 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 ਤੁਸੀਂ ਅਸੀਂ ਜਹਾਂ ਆਸਾਂ ਜਗਾਈਆਂ, ਅਸੀਂ ਕੰਮ ਕੀਤਾ, ਅਸੀਂ ਕੰਮ ਕੀਤਾ, ਤੁਸੀਂ ਦੇਖ ਰਹੇ ਹੋ।
ਨਹੀਂ, ਆਸਾਂ ਤੁਸੀਂ ਵੀ ਜਗਾਈਆਂ। ਬਹੁਤ ਵਾਅਦੇ ਕਿਹੜਾ ਕੰਮ ਕੀਤਾ?
ਸਾਰੇ ਕੰਮ ਕੀਤੇ।
ਦੇਖੋ, ਇਹਨਾਂ ਨੇ ਕਿਹਾ ਵੀ ਜਜ਼ਬਾਤੀ ਆ ਪੰਜਾਬੀ, ਮਾਰੇ ਜਾਂਦੇ ਆ। ਤੁਹਾਡੇ ਜਜ਼ਬਾਤਾਂ ਦੇ ਨਾਲ ਤੁਸੀਂ ਫਿਰ ਪੰਜਾਬੀਆਂ ਦੇ ਜਜ਼ਬਾਤਾਂ ਨਾਲ ਖੇਡ ਗਏ।
ਖੇਡ ਰਹੇ।
ਤੇ ਫਿਰ 27 ਚ ਜੋ ਹਸ਼ਰ ਤੁਹਾਡਾ ਹੋਣਾ, ਤੁਹਾਨੂੰ ਪਤਾ ਹੀ ਹੋਊਗਾ।
ਨਹੀਂ ਨਹੀਂ, ਇਹ ਸਰ ਸਾਨੂੰ ਮਿਹਨਤ ਦੇ ਅਸੀਂ ਨਾਲ ਖੜੇ ਹੋਏ ਤੇ ਸਾਨੂੰ ਸਪੋਰਟ ਦੇਣ, ਅਸੀਂ 27 ਦੇ ਵਿੱਚ ਵੀ ਇਹਨਾਂ ਨੂੰ ਬਹੁਤ ਕੁਝ ਕਰਕੇ ਦਿਖਾਵਾਂਗੇ। ਜਿਵੇਂ ਹੁਣ ਅਸੀਂ ਹੁੰਜਾ ਫੇਰਤਾ ਵਾ ਨਸ਼ਿਆਂ ਤੇ, ਸਾਰੇ ਕਾਸੇ ਤੇ।
ਹੁੰਜਾ ਤਾਂ ਸਰ ਤੁਹਾਡਾ ਫੇਰ ਦਿੱਤਾ, ਰਾਜਧਾਨੀ 'ਚ ਇਦਾਂ ਝੁੰਡ 'ਚ ਕਰਕੇ ਬਿਠਾ ਦਿੱਤੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪਰ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਉੱਥੇ ਭੱਜੇ ਫਿਰੇ ਰਹੇ, ਤੁਸੀਂ ਵੀ ਉੱਥੇ ਲਲਕਾਰੇ ਮਾਰੇ, ਕੋਈ ਗੱਲ ਨਹੀਂ ਬਣੀ, ਕਾਰਨ ਕੀ ਬਣਿਆ?
ਕਾਰਨ ਉੱਥੋਂ ਦੀ ਜੋ ਜਿਹੜੇ ਬੰਦੇ ਆ ਉੱਥੋਂ ਦੇ, ਉਹ ਪੜ੍ਹੇ ਲਿਖੇ ਬਹੁਤ ਜ਼ਿਆਦਾ ਵਾ। ਉਹਨਾਂ ਦੇ ਹਰ ਇੱਕ ਮਤਲਬ ਵੱਖੋ ਵੱਖਰੇ ਬੰਦੇ ਆ, ਹਰ ਇੱਕ ਵੱਖੋ ਵੱਖਰੀ ਟੀਮ ਦੇ ਬੰਦੇ ਆ। ਸੋ ਉਹਨਾਂ ਦੀ ਇੱਕ ਦੂਜੇ ਦੇ ਨਾਲ ਮੱਤ ਹੀ ਨਹੀਂ ਮਿਲਦੀ।
ਲਓ ਜੀ, ਇਹ ਕਹਿੰਦੇ ਕਿ ਉੱਥੇ ਦਿੱਲੀ ਦੇ ਵਿੱਚ ਜਿਹੜੇ ਲੋਕ ਨੇ ਉਹ ਪੜ੍ਹੇ ਲਿਖੇ ਨੇ, ਉਹ ਵੱਖੋ ਵੱਖਰੇ ਸੂਬਿਆਂ ਤੋਂ ਆ ਕੇ ਬੈਠੇ ਨੇ, ਉਹਨਾਂ ਦੀ ਆਪਸ ਦੇ ਵਿੱਚ ਮੱਤ ਨਹੀਂ ਮਿਲਦੀ, ਇਸੇ ਕਰਕੇ ਅਸੀਂ ਹਾਰ ਗਏ। ਪਰ ਤੁਹਾਨੂੰ ਲੱਗਦਾ ਇਹ ਸਰੋਂ ਫੁੱਲੀ ਇਨਕਲਾਬੀ ਪੱਗ ਤੇ ਸਰੋਂ ਦੇ ਖਿਲੇ ਹੋਏ ਫੁੱਲ ਅੱਜ ਮੁਰਝਾ ਜਾਂਦੇ ਨੇ, ਕਿਉਂਕਿ ਇਹ ਫੁੱਲਾਂ ਦੇ ਵਿੱਚ ਇੱਕ ਹੋਰ ਫੁੱਲ ਖਿਲ ਗਿਆ, ਉਹ ਫੁੱਲ ਨੇ ਤੁਹਾਡਾ ਘੋਗਾ ਚਿੱਤ ਕਰਕੇ ਰੱਖਤਾ?
ਨਹੀਂ ਜੀ, ਇਹ ਦੇਖੋ ਉਹ ਨਹੀਂ ਹੈਗਾ, ਪਰ ਲੋਕੀ ਜਿਹੜੇ ਧੋਖੇਬਾਜ਼ ਆ।
ਮਨ ਦੁਖਿਆ ਵੀ ਲੋਕਾਂ ਨੇ ਬੇਈਮਾਨੀ ਕੀਤੀ?
ਬੇਈਮਾਨੀ ਕੀਤੀ।
ਕੀ ਦਿੱਤਾ ਤੁਸੀਂ ਉਹਨਾਂ ਨੂੰ ਅਜਿਹਾ ਵੱਖਰਾ ਜਿਹੜਾ ਤੁਹਾਡਾ ਮਨ ਦੁਖਿਆ?
ਸਭ ਕੁਝ ਹੀ ਦਿੱਤਾ ਅਸੀਂ, ਕਿੰਨਾ ਕੁਝ ਕੀਤਾ ਉਹਨਾਂ ਦੇ ਲਈ, ਹਰ ਇੱਕ ਸਟੈਂਡ ਲਏ, ਕਿੰਨਾ ਕੁਝ ਕੀਤਾ, ਬਟ ਲੋਕੀ ਬੇਈਮਾਨ ਨਿਕਲੇ।
ਜੇ ਸਟੈਂਡ ਤੁਸੀਂ ਇੰਨੇ ਲੋਕਾਂ ਮਗਰ ਖੜ ਕੇ ਲਾਏ ਹੁੰਦੇ, ਉਹਨਾਂ ਦੇ ਭਾਵਨਾਵਾਂ ਨੂੰ, ਜਜ਼ਬਾਤਾਂ ਨੂੰ ਸਮਝਿਆ ਹੁੰਦਾ, ਕੰਮ ਕੀਤੇ ਹੁੰਦੇ, ਠੀਕ ਆ। ਪਰ ਕਿਤੇ ਨਾ ਕਿਤੇ ਲੱਗਦਾ ਨਹੀਂਗਾ ਵੀ ਜੇ ਮੈਂ ਰਾਜਧਾਨੀ ਦੇ ਮੁਖੀ ਦੀ ਗੱਲ ਕਰਾਂ ਤੇ ਉਹ ਵੀ ਸ਼ਰਾਬਾਂ ਵਾਲੇ ਕੰਮ ਦੇ ਵਿੱਚ ਫਸ ਗਏ, ਤੇ ਜੇ ਇੱਥੋਂ ਦੀ ਗੱਲ ਕਰਾਂ ਤੇ ਇੱਥੇ ਸ਼ਰਾਬ ਪੀਣ ਦੇ ਕਦੇ ਨਾ ਕਦੇ ਚਰਚੇ ਹੁੰਦੇ ਰਹਿੰਦੇ ਆ, ਇਹ ਸ਼ਰਾਬ ਚੰਦਰੀ ਲੈ ਕੇ ਡੁੱਬ ਕੇ ਬਹਿ ਗਈ?
ਨਹੀਂ, ਇਹ ਕਹਿਣ ਦੀਆਂ ਗੱਲਾਂ ਵਾ ਜੀ, ਇਹ ਥੋੜਾ ਬਹੁਤਾ ਚਲੋ ਹਰ ਇੱਕ ਕੋਈ ਟੈਨਸ਼ਨ ਲਾਉਣ ਲਈ ਪੀਂਦਾ ਵਾ, ਕਰਦਾ ਵਾ, ਬਟ ਅਸੀਂ ਨਹੀਂ ਇਸ ਚੀਜ਼ ਨੂੰ ਕਰਦੇ।
ਅਸੀਂ ਨਹੀਂ ਕਰਦੇ। ਚੰਦਰੀ ਸ਼ਰਾਬ ਮਾਰ ਗਈ, ਕਿਤੇ ਨਾ ਕਿਤੇ ਉਹ ਘਟਾਲੇ ਸਿਰ ਪੈ ਗਏ, ਕਿਤੇ ਨਾ ਕਿਤੇ ਇੱਥੇ ਚਰਚੇ ਸਿਰ ਪੈ ਗਏ। ਤੁਹਾਨੂੰ ਨਹੀਂ ਲੱਗਦਾ ਵੀ ਅਸਲ ਦੇ ਵਿੱਚ ਜਿਹੜਾ ਇਹ ਸਿਸਟਮ ਹੈਗਾ, ਤੁਸੀਂ ਜੋ ਜੋ ਵਾਅਦੇ ਕਰ ਲਏ, ਜੋ ਜੋ ਗੱਲਾਂ ਕਰ ਲਈਆਂ, ਤੁਹਾਡੇ ਤੋਂ ਉਹਦੇ ਤੇ ਪੂਰਾ ਨਹੀਂ ਉਤਰਿਆ ਜਾ ਰਿਹਾ? ਹਜੇ ਵੀ 2 ਸਾਲ ਪਏ ਆ, ਜੇ ਸਾਰਾ ਕੁਝ ਛੱਡ ਕੇ ਹੁਣ ਵੇਖੋ ਤਾਂ ਰਾਜਧਾਨੀ ਵਾਲੇ ਤਾਂ ਚੁੰਡ ਚ ਲਾ ਕੇ ਬਹਿ ਗਏ, ਹਜੇ ਵੀ ਤੁਸੀਂ ਆਪਣੇ ਇੱਥੇ ਖਿਆਲ ਕਰ ਲਓ, ਕਾਨੂੰਨ ਨੂੰ ਥੋੜਾ ਜਿਹਾ ਸਖਤ ਕਰ ਲਓ, ਨਸ਼ਾ ਬੰਦ ਹੋ ਜੇ, ਕਤਲ ਬੰਦ ਹੋ ਜੇ।
ਤੁਸੀਂ ਦੇਖ ਹੀ ਲਓ, ਬੰਦ ਹੀ ਹੈ ਜੀ, ਤੁਹਾਨੂੰ ਹੀ ਲੱਗਦਾ ਵਾ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ। ਤੁਸੀਂ ਮੈਂ ਚੱਕ ਕੇ ਸਾਡੇ ਕੋਲੇ ਆ ਜਾਣ, ਉਹਨਾਂ ਨਾਲ ਨੂੰ ਜਾਓ।
ਉਹਨਾਂ ਦਾ ਕੀ ਕਰਗੇ?
ਸਾਲਾਂ ਵਿੱਚ ਕੀ ਕੀਤਾ ਵਾ? ਤੁਸੀਂ ਸਾਡੇ ਵੱਲ ਨੂੰ ਆਏ ਨੇ, ਹੁਣ ਦੇਖੋ ਨਸ਼ੇ ਦੀ ਤਾਂ ਸਫਾਈ ਕੀਤੀ ਪਈ ਆ, ਮਹੌਂਜਾ ਮਾਰਤਾ ਸਾਰਾ ਇੱਥੇ, ਦੇਖਿਆ ਨਹੀਂ ਤੁਸੀਂ?
ਹਾਂ ਬਿਲਕੁਲ ਸਫਾਈ ਕੀਤੀ ਪਈ ਆ, ਨਸ਼ਾ ਕਰਨ ਵਾਲਿਆਂ ਨੇ ਸਫਾਈ ਕੀਤੀ ਪਈ ਆ, ਕਦੇ ਕਿਸੇ ਦੀਆਂ ਟੂਮਾਂ ਲਾ ਲੀਆਂ, ਕਿਸੇ ਦੀ ਗਾਨੀ ਲਾ ਲਈ, ਕਿਸੇ ਦਾ ਮੋਟਰਸਾਈਕਲ ਖੋਲਿਆ। ਵਾਕਈ ਸਫਾਈ ਤਾਂ ਨਸ਼ੇ ਵਾਲੇ ਕਰੀ ਜਾਂਦੇ ਆ, ਨਸ਼ੇ ਦੀ ਸਫਾਈ ਕਿਉਂ ਨਹੀਂ ਕਰਦੇ ਤੁਸੀਂ?
ਕੀਤੀ ਤਾਂ ਹੈਗੀ, ਕਰ ਤਾਂ ਰਹੇ ਅਸੀਂ, ਸਾਨੂੰ ਹੋਰ ਟਾਈਮ ਦਿਓ।
ਦੇਖੋ 27 ਤੱਕ ਟਾਈਮ ਮੰਗਿਆ ਜਾ ਰਿਹਾ। ਉੱਥੇ ਜਾ ਕੇ ਤੁਸੀਂ ਲਲਕਾਰੇ ਮਾਰੀ ਗਏ, ਐਂ ਕਰ ਦਿਆਂਗੇ, ਬਸ ਆ 5 ਤਰੀਕ ਨੂੰ ਤੁਸੀਂ ਆਹ ਬਟਨ ਦੱਬ ਦਿਓ, ਉਹਨਾਂ ਤੋਂ ਪੈਸੇ ਲੈ ਲਓ, ਐਂ ਕਰ ਦਿਓ, ਆਪਣੀ ਤਾਂ ਸਰਕਾਰ ਪੱਕੀ ਆ। ਵੱਡੇ ਵੱਡੇ ਤੁਸੀਂ ਤਾਂ ਟੈਂਟ ਵੀ ਲਾ ਲਏ ਇੱਥੇ ਪੰਜਾਬ ਦੇ ਵਿੱਚ, ਕੜਾਈਆਂ ਵੀ ਚੜਾ ਲਈਆਂ, ਠੀਕ ਆ, ਪਰ ਬਣਿਆ ਕੁਛ ਨਹੀਂ। ਕੀ ਤੁਹਾਨੂੰ ਤੁਹਾਡਾ ਫਰਜ਼ ਸੀਗਾ ਉੱਥੇ ਜਾਣ ਦਾ? ਤੁਸੀਂ ਪੰਜਾਬ ਸਾਂਭੋ ਯਾਰ।
ਦੇਖੋ ਜੀ ਦੇਖੋ, ਜਿਵੇਂ ਆਪਣਾ ਪੰਜਾਬ ਆ, ਉਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਆਪਣੇ ਨਾਲ ਮਤਲਬ ਸਪੋਰਟ ਕੀਤੀ ਸੀਗੀ, ਤੇ ਆਪਣਾ ਫਰਜ਼ ਵੀ ਬਣਦਾ ਸੀ ਕਿ ਉਹਨਾਂ ਨੇ ਮੋਢਾ ਨਾਲ ਮੋਢਾ ਲਾ ਕੇ ਸਪੋਰਟ ਕਰਨ।
ਨਹੀਂ, ਸਪੋਰਟ ਕਰਨ ਦਾ ਮਤਲਬ ਨਹੀਂ, ਪੰਜਾਬ ਦੇ ਲੋਕਾਂ ਨੇ ਕੋਈ ਸਪੋਰਟ ਨਹੀਂ ਕੀਤੀ, ਉਹ ਉਹਨਾਂ ਦੀਆਂ ਵੋਟਾਂ
ਉਹਨਾਂ ਨੇ ਵੀ ਆਪਾਂ ਨੂੰ ਕੀਤੀ ਆ, ਤਾਂ ਹੀ ਕਰਕੇ ਤਾਂ ਆਪਾਂ ਜਿੱਤੇ ਸੀਗੇ ਜੀ।
ਨਹੀਂ, ਇੱਥੋਂ ਆਹ ਲੋਕਾਂ ਨੇ ਕੋਈ ਸਪੋਰਟ ਨਹੀਂ ਇਹਨਾਂ ਦੀ ਸਪੋਰਟ, ਇਹਨਾਂ ਦਾ ਰਖਵਾਲਾ ਕੌਣ?
ਇਹਨਾਂ ਨੇ ਕੀਤੀ ਹੈ ਜੀ। ਤੁਸੀਂ ਇਹ ਰਖਵਾਲੇ ਅਸੀਂ ਆ ਜੀ।
ਰਖਵਾਲੇ ਹੋਏ ਤਾਂ ਕੀ ਕੁਛ?
ਮੇਰੀ ਗੱਲ ਸੁਣ, ਹੋਈ ਤਾਂ ਦੇਖੀ ਜਾਓ ਜੀ, ਹੋ ਜਾਂਦਾ ਹੋ ਜਾਂਦਾ, ਪਰ ਇੱਕ ਗੱਲ ਦੇਖੋ, ਜਿਹੜਾ ਸਾਨੂੰ ਸਪੋਰਟ ਕਰਦਾ ਅਸੀਂ ਤਾਂ ਉਹਨੂੰ ਸਪੋਰਟ ਕਰਾਂਗੇ, ਠੋਕ ਕੇ ਕਰਾਂਗੇ ਜੀ। ਅਸੀਂ ਜਜ਼ਬਾਤੀ ਆ, ਹਰ ਇੱਕ ਦੇ ਨਾਲ ਖੜਾਂਗੇ, ਅਸੀਂ ਪੂਰੇ ਇਮਾਨਦਾਰ, ਕੱਟੜ ਇਮਾਨਦਾਰ ਆ ਅਸੀਂ।
ਕੱਟੜ ਇਮਾਨਦਾਰ ਆ, ਫਿਰ ਆਹ ਜਿਹੜੇ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕਰ ਲਿਆ, ਇਹ ਫਿਰ ਬੇਈਮਾਨ ਹੋ ਗਏ ਇਹਦਾ ਮਤਲਬ?
ਬੇਈਮਾਨ ਅਸੀਂ ਕਹਿ
ਇਹ ਗੱਲ ਦੱਸੋ, ਤੁਸੀਂ ਇਹ ਗੱਲ ਕਹਿੰਦੇ, ਤੁਹਾਨੂੰ ਪਹਿਲਾਂ ਪੰਜਾਬ ਦੀਆਂ ਬੁਰਾਈਆਂ ਦਿਸੀਆਂ ਨਹੀਂ? ਪੰਜਾਬ ਦੇ ਵਿੱਚੋਂ ਸਾਰੀਆਂ ਬੁਰਾਈਆਂ, ਜਿਹੜੇ ਘਟੀਆ ਕੰਮ ਹੋ ਰਹੇ ਉਹ ਸਾਰੇ ਖਤਮ ਕਰਤੇ। ਤੁਸੀਂ ਆਪ ਰਾਜਧਾਨੀ 'ਚ ਉੱਥੇ ਪੱਗਾਂ ਬੰਨ੍ਹ ਕੇ ਤੁਰੇ ਫਿਰਦੇ ਹੋ।
ਤੁਸੀਂ ਇਹ ਚੀਜ਼ ਨੂੰ ਦੇਖੋ ਤਾਂ ਪੰਜਾਬ ਦੇ ਵਿੱਚ ਅਸੀਂ ਜਮੇ ਹੁੰਜਾ ਫੇਰਤਾ।
ਹੁੰਜਾ ਤਾਂ ਉੱਥੇ ਫੇਰਤਾ ਤੁਹਾਡਾ, ਤੇ 27 ਚ ਇੱਥੇ ਵੀ ਫੇਰ ਦੇਣਗੇ ਹੁੰਜਾ। ਹੁੰਜਾ ਤੁਸੀਂ ਕਿੱਥੇ ਫੇਰਤਾ? ਕਿਹੜਾ ਕੰਮ ਕੀਤਾ? ਨਸ਼ੇ ਵਾਲੇ ਫੜ ਲਏ, ਬੇਅਦਬੀ ਵਾਲੇ ਅੰਦਰ ਤੁੰਨ ਤੇ ਕਿਹੜਾ
ਮਗਰ ਦੇਖ, ਤੂੰ ਸਾਡੇ ਮਗਰ ਆ ਜਾਣਾ ਵਾ ਤੇ ਕਿ ਮੈਂ ਉਹਨਾਂ ਦੇ ਮਗਰ ਜਾ ਜਿਨ੍ਹਾਂ ਦਾ ਖਾਤਾ ਹੀ ਨਹੀਂ ਖੁੱਲਿਆ, ਜਿਨ੍ਹਾਂ ਦਾ ਖਾਤਾ ਹੀ ਨਹੀਂ ਖੁੱਲਿਆ।
ਤੁਹਾਡੇ ਮਗਰ ਉਹਨਾਂ ਦਾ ਜੇ ਖਾਤਾ
ਤੂੰ ਇਹ ਦੇਖ, 75 ਸਾਲਾਂ ਦੇ ਵਿੱਚ ਉਹਨਾਂ ਨੇ ਕੀ ਕਰਤਾ?
ਉਹਨਾਂ ਨੇ ਇੱਕ ਮਿੰਟ, ਜੇ ਉਹਨਾਂ ਨੇ
ਕੀ ਕਰਤਾ ਸਾਡੀ ਸਰਕਾਰ ਲਾ ਜਾਣਾ 5 ਸਾਲਾਂ ਦੇ ਵਿੱਚ ਅਸੀਂ ਕੀ ਕਰ ਦਈਏ?
ਤੁਸੀਂ ਕਰਨ, ਇੱਕ ਮਿੰਟ, ਜੇ ਉਹਨਾਂ ਨੇ 75 ਇੱਕ ਮਿੰਟ, ਜੇ ਉਹਨਾਂ ਨੇ 75 ਸਾਲਾਂ 'ਚ ਨਹੀਂ ਕੁਝ ਕੀਤਾ ਤੇ ਤਾਂ ਹੀ ਤੁਹਾਨੂੰ ਸਭ ਤੋਂ ਵੱਧ ਸੀਟਾਂ ਦੇ ਕੇ ਜਿਤਾਇਆ।
ਇਹ ਗੱਲ ਦਾ ਜਵਾਬ ਦੇ।
ਫਿਰ ਤੁਸੀਂ ਜੇ ਤੁਹਾਡੇ ਤੋਂ 5 ਸਾਲਾਂ 'ਚ ਹੁੰਦਾ ਨਹੀਂ ਸੀ, ਤੁਸੀਂ ਵਾਅਦੇ ਕਿਉਂ ਕੀਤੇ?
ਫਿਰ ਤੁਸੀਂ ਉਹ ਦੇਖੋ ਨਾ, ਤੁਸੀਂ ਉਹ ਦਿਨ ਹੋਰ ਮੌਕਾ ਦਿਓ ਸਾਨੂੰ, 5 ਸਾਲਾਂ ਦੇ ਵਿੱਚ ਵੀ ਕੀ ਕਰ ਦਈਏ ਅਸੀਂ?
ਉਹ ਤਾਂ ਕਹਿੰਦੇ ਉਹਨਾਂ ਨੇ 75 ਸਾਲਾਂ 'ਚ ਡੱਕਾ ਨਹੀਂ ਕੀਤਾ, ਲੁੱਟਿਆ ਨਾ।
ਸਾਲਾਂ ਦੇ ਵਿੱਚ ਕੀ ਕਰਤਾ?
ਤੂੰ ਐਂ ਦੱਸ ਦੇ ਜਿਹੜੀਆਂ ਉਹ 75 ਸਾਲਾਂ ਵਾਲੀਆਂ ਪਲ ਮੈਂ ਉਰੇ ਨੂੰ ਹੋ ਜਾ, ਪਰੇ ਨੂੰ ਨਾ ਤੁਰੇ ਜਾਓ ਲੀਡਰ ਸਾਹਿਬ। 75 ਸਾਲਾਂ 'ਚ ਉਹਨਾਂ ਨੇ ਡੱਕਾ ਨਹੀਂ ਕੀਤਾ, ਠੀਕ ਆ, ਉਹਨਾਂ ਨੇ ਲੁੱਟਿਆ ਖਾਦਾ ਤੇ ਉਹ ਲਾਏ ਵੀ ਚੁੰਡ 'ਚ ਪਏ ਆ। ਤੁਸੀਂ ਫਿਰ ਇੱਕ ਮਿੰਟ, ਜੇ ਤੁਸੀਂ 5 ਸਾਲਾਂ 'ਚ ਨਹੀਂ ਕੁਝ ਕਰ ਸਕਦੇ ਸੀ ਤਾਂ ਮੈਨੂੰ ਇਹ ਗੱਲ ਦੱਸ ਦਿਓ, ਲੋਕਾਂ ਨੂੰ ਇੰਨੀਆਂ ਉਮੀਦਾਂ ਆਸਾਂ ਕਿਉਂ ਜਗਾਈਆਂ? ਤੁਸੀਂ ਕਹਿ ਦਿੰਦੇ ਨਹੀਂ ਜਾ
ਉਮੀਦਾਂ ਆਸਾਂ ਤਾਂ ਉਹਨਾਂ ਨੇ ਬੜੀਆਂ ਜਗਾਈਆਂ ਸੀਗੀਆਂ, ਤੁਸੀਂ ਦੇਖਿਆ ਹੀ ਹੈ ਕਿੰਨਾ ਕੁਝ
ਉਹਨਾਂ ਨੇ ਜਗਾਈਆਂ, ਫਿਰ ਉਸ ਤੋਂ ਬਾਅਦ ਉਹਨਾਂ ਦਾ ਹਸ਼ਰ ਵੀ ਦੇਖ ਲਓ। ਫਿਰ ਤੁਸੀਂ ਵੀ ਉਹੀ ਟਾਈਮ ਉਡੀਕਦੇ ਹੋ ਵੀ ਸਾਡਾ ਵੀ ਉਹ
ਅਸੀਂ ਉਹ ਟਾਈਮ ਨਹੀਂ, ਸਾਨੂੰ ਮੌਕਾ ਤਾਂ ਦੇਵੋ ਤੁਸੀਂ। ਸਾਡੇ ਮਗਰ ਕਿਉਂ Maluka ਸਾਹਿਬ, ਤੁਸੀਂ ਇਹ ਦੇਖੋ ਕਿ ਸਾਡੇ ਮਗਰ ਆ ਜਾਂਦੇ ਆ, ਤੁਸੀਂ ਉਹਨਾਂ ਵੱਲ ਵੀ ਤਾਂ ਜਿਨ੍ਹਾਂ ਦਾ ਖਾਤਾ ਹੀ ਨਹੀਂ ਖੁੱਲਿਆ, ਜਿਨ੍ਹਾਂ ਦੇ ਜ਼ੀਰੋ ਤੇ ਸਭ ਕੁਝ ਰਹਿ ਗਿਆ।
ਮੌਕਾ ਤੁਸੀਂ ਇੱਕ ਗੱਲ ਉਹਨਾਂ ਮਗਰ ਵੀ ਜਿਨ੍ਹਾਂ ਦੇ ਜ਼ੀਰੋ ਰਹਿ ਗਈ ਉਹਨਾਂ ਨੂੰ ਕੀ ਕਹੀਏ? ਤੁਸੀਂ ਇੱਕ ਗੱਲ ਦੱਸੋ, ਤੁਸੀਂ ਐਡੇ ਐਡੇ ਵੱਡੇ ਵਾਅਦੇ ਕਰ ਲਏ, ਐਡੀਆਂ ਐਡੀਆਂ ਵੱਡੀਆਂ ਗੱਲਾਂ ਕਰ ਲਈਆਂ, ਠੀਕ ਆ, ਤੁਸੀਂ ਫਿਰ ਉਦੋਂ ਵਾਅਦੇ ਥੋੜੇ ਕਰ ਲੈਂਦੇ? ਤੁਹਾਨੂੰ ਕਿਹੜਾ ਜੇ ਤੁਹਾਨੂੰ ਲੱਗਦਾ ਸੀ 5 ਸਾਲਾਂ 'ਚ ਨਹੀਂ ਹੋਣਾ।
ਦੇਖੋ ਜੀ, ਹਰ ਇੱਕ ਨੂੰ ਮਿੱਠਾ ਤਾਂ ਪਾਉਣਾ ਹੀ ਪੈਂਦਾ, ਜਿੰਨਾ ਕੁ ਮਿੱਠਾ ਪਾਓ ਓਨਾ ਕੁ।
ਲਓ ਜੀ, ਇਹ ਪੋਲਾਂ ਖੋਲ ਲਏ ਨੇ ਲੀਡਰ। ਤੁਸੀਂ ਗੱਲਾਂ ਕਰਦੇ ਸੀ ਆਖੇ ਸਾਡੀਆਂ ਤਾਂ ਆਮ ਘਰ ਚੋਂ ਗੱਲਾਂ ਹੋਣਗੀਆਂ, ਸਾਡੀਆਂ ਤਾਂ ਆਮ ਗੱਲਾਂ ਹੋਣਗੀਆਂ। ਅੱਜ ਸਿਕਿਉਰਟੀਆਂ ਅੱਜ ਇੰਨੀਆਂ ਸਿਕਿਉਰਟੀਆਂ ਕਿਵੇਂ ਲੈ
ਹੋ ਰਹੀਆਂ, ਤੁਹਾਨੂੰ ਸਿਕਿਉਰਟੀਆਂ ਕਿੱਥੇ ਹੁਣ? ਦੇਖੋ ਜੀ, ਕੋਈ ਧੱਕਾ ਮੁੱਕੀ ਮਾਰ ਜੇ, ਅਸੀਂ ਕੀ ਜ਼ਿੰਮੇਵਾਰ?
ਧੱਕਾ ਮੁੱਕੀ ਜਿਹੜਾ ਦੂਜਿਆਂ ਨੂੰ ਮਾਰਦੇ ਸੀ, ਉਦੋਂ ਤੁਸੀਂ ਕਹਿੰਦੇ ਸੀ ਮੁਰਗੀ ਖਾਨਾ ਖੋਲ ਲਓ।
ਮੁਰਗੀ ਖਾਨਾ ਨਹੀਂ, ਅਸੀਂ ਤਾਂ ਮਗਰ ਸੀਗੇ, ਹਰ ਇੱਕ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਵਾ, ਬੇਬਿਆਂ ਨੂੰ ਮਿਲ ਕੇ ਪ੍ਰਚਾਰ ਕੀਤਾ ਅਸੀਂ।
ਨਹੀਂ, ਫਿਰ ਉਦੋਂ ਕੀਤਾ।
ਬੇਬਿਆਂ ਨੂੰ ਜੱਫੀਆਂ ਪਾ ਪਾ ਪ੍ਰਚਾਰ
ਫਿਰ ਹੁਣ ਉਹੀ ਬੇਬੇ ਬਾਪੂ ਸੱਥਾਂ 'ਚ ਬੈਠੇ, ਹੁਣ ਨਹੀਂ ਮਿਲਦੇ ਉਹਨਾਂ ਨੂੰ?
ਮਿਲਦੇ ਆ ਜਾ ਕੇ, ਕੌਣ ਕਹਿੰਦਾ ਨਹੀਂ ਮਿਲਦੇ? ਕੌਣ ਕਹਿੰਦੇ? ਅਸੀਂ ਹਰ ਇੱਕ ਜਗ੍ਹਾ ਜਾ ਕੇ ਮਿਲਦੇ, ਅਸੀਂ ਤਾਂ ਦਿੱਲੀ 'ਚ ਵੀ ਪ੍ਰਚਾਰ ਕਰਕੇ ਆਏ ਹਾਂ।
ਦੇਖੋ, ਮੈਂ ਕਹਿੰਦਾ ਤੁਸੀਂ ਉਹ ਲੋਕ ਕਮੈਂਟ ਕਰਿਓ ਕਿ ਸੱਥਾਂ ਦੇ ਵਿੱਚੋਂ ਚੱਲ ਪਈ ਸਰਕਾਰ, ਕਿ ਸੱਥਾਂ 'ਚ ਉਹ ਗੱਲਾਂ ਹੋਈਆਂ, ਕਿ ਇਹ ਸਾਰਾ ਕੁਝ ਕੀਤਾ ਗਿਆ। ਤੁਸੀਂ ਇੱਕ ਮਿੰਟ, ਤੁਸੀਂ ਕਹਿੰਦੇ ਸੀ ਇੱਕ ਮੌਕਾ ਦੇ ਦਿਓ, ਮੌਕਾ ਤੁਹਾਨੂੰ ਲੋਕਾਂ ਨੇ ਦੇਤਾ, ਉਸ ਮੌਕੇ ਨੂੰ ਸਾਂਭਣਾ ਤੁਹਾਡਾ ਫਰਜ਼ ਸੀ। ਤੁਸੀਂ ਕਹਿੰਦੇ ਸੀ ਜਦੋਂ ਆ ਗਏ ਇਹ ਹਰਾ ਪੈਨ ਬਹੁਤ ਕੁਝ ਕਰ ਸਕਦਾ, ਇਹ ਹਰੇ ਪੈਨ ਨਾਲ ਨੌਕਰੀਆਂ, ਇਹ ਹਰੇ ਪੈਨਾਂ ਦੇ ਨਾਲ ਜਿਹੜੇ ਚੁੱਲ੍ਹਿਆਂ 'ਚ ਘਾਹ ਹੋ ਗਏ ਉਹ ਪੱਟ ਕੇ ਉਹ ਘਰ ਵਸਦੇ ਹੋਣਗੇ। ਕਿੱਥੇ ਆ ਹਰਾ ਪੈਨ?
ਹਰਾ ਪੈਨ 5 ਸਾਲਾਂ ਦੇ ਵਿੱਚ ਹਜੇ ਸ਼ਾਹੀ ਨਹੀਂ ਪਈ ਉਹਦੇ 'ਚ।
ਤੇ ਸ਼ਾਹੀ ਪਾਊ ਫਿਰ
ਪੈਨ ਚੱਲੇ ਹੀ ਨਹੀਂ ਹਜੇ। ਤੁਸੀਂ ਮੌਕਾ ਦਿਓ, ਅਸੀਂ ਚਲਾਵਾਂਗੇ ਹਰਾ ਪੈਨ।
ਦੇਖੋ, ਹਜੇ ਕਹਿੰਦਾ ਸ਼ਾਹੀ ਨਹੀਂ ਪਈ, ਫਿਰ ਜੇ ਤੁਹਾਡੇ ਤੋਂ ਦਿੱਲੀ ਹੂੰਝਾ ਤਾਂ ਫੇਰ ਤਾਂ ਆ ਫੇਰ ਦੇਣਗੇ।
ਹੂੰਝਾ ਫੇਰ ਦਾਂਗੇ ਅਸੀਂ, ਹੂੰਝਾ।
ਤੁਸੀਂ ਮੇਰੀ ਗੱਲ ਸੁਣੋ, ਜੇ ਹਰਾ ਦੇਖੋ, ਤੁਸੀਂ ਦੱਸਿਓ ਮੈਨੂੰ ਨਸ਼ੇ ਖਤਮ ਹੋ ਰਹੇ ਆ?
ਨਸ਼ਿਆਂ ਦਾ ਸਾਰਾ ਹੂੰਝਾ ਫੇਰ ਦਾਂਗੇ ਅਸੀਂ।
ਜੇ ਤੁਹਾਡੇ ਹਰੇ ਪੈਨ 'ਚ ਹਜੇ ਤੱਕ ਸ਼ਾਹੀ ਨਹੀਂ ਨਾ ਪਈ, ਤੇ ਆਹ ਦੇਖ ਲਓ, ਜੇ ਤੁਹਾਡੇ ਦਿੱਲੀ 'ਚ ਵੀ ਹਰੇ ਸ਼ਾਹੀ ਨਹੀਂ ਪਈ ਨਾ, ਹਰੀ ਸ਼ਾਹੀ ਪੈਨ 'ਚ, ਤੇ ਉਹ ਲਾਤੇ ਚੁੰਡ 'ਚ। ਹਜੇ ਤੁਹਾਡੇ 3 ਸਾਲ, 3.5 ਸਾਲ ਹੋ ਗਏ ਇੱਥੇ ਪੰਜਾਬ 'ਚ, ਹਜੇ ਹਰੇ ਸ਼ਾਹੀ ਪਈ ਨਹੀਂ।
ਕੋਈ ਨਹੀਂ, ਹਜੇ ਹੋਰ ਟਾਈਮ ਦੇਵੋ ਸਾਨੂੰ।
ਕਦੋਂ, ਕਿੰਨਾ ਟਾਈਮ?
27 ਦੇ ਵਿੱਚ ਵੀ ਦਿਓ ਸਾਨੂੰ ਮੌਕਾ, ਤੁਹਾਨੂੰ ਅਸੀਂ ਕਰਕੇ ਦਿਖਾਵਾਂਗੇ ਕੁਝ।
ਤੇ ਹੁਣ ਤਾਈਂ ਕਿਉਂ ਨਹੀਂ ਕੀਤਾ? ਹੁਣ ਕੀ ਕੀਤਾ? ਹੁਣ ਇਕੱਲੇ ਵਿਆਹ ਹੀ ਕਰਾਏ?
ਕਰੀਏ ਜਾਂਦੇ ਜੀ।
ਹੁਣ ਤਾਂ ਫਿਰ ਵਿਆਹ ਹੀ ਕੀਤੇ ਆ।
ਕਰਾਉਣਾ ਬੰਦਾ ਤਾਂ ਜੀਵਨ ਸਾਥੀ ਹੈ ਜੀ,
ਜੀਵਨ ਸਾਥੀ ਆ। ਤੁਸੀਂ ਦੇਖੋ, ਕਹਿੰਦਾ ਇਹਨਾਂ 5 ਸਾਲਾਂ 'ਚ ਤਾਂ ਅਸੀਂ ਹਜੇ ਇਕੱਲੇ ਵਿਆਹ ਹੀ ਕਰਾਏ ਆ, ਸਾਡਾ ਤਾਂ ਆਪਦਾ ਹੀ ਢਾਂਚਾ ਸੈੱਟ ਹੋਇਆ, ਠੀਕ ਆ, ਹੋਰ 5 ਸਾਲ ਦਿਓ, ਅਸੀਂ ਫੇਰ ਲੋਕਾਂ ਦੇ ਮੁੱਦੇ ਆ ਜਿਹੜੇ ਉਹ ਚੱਕਾਂਗੇ। ਮੈਨੂੰ ਇੱਕ ਗੱਲ ਦਾ ਤੁਸੀਂ ਜਵਾਬ ਦੇ ਦਿਓ, ਤੁਸੀਂ ਫਿਰ ਲੋਕਾਂ ਨੂੰ ਸਿੱਧੀ ਇਹ ਗੱਲ ਕਹਿਣੀ ਸੀ, ਭਾਈ ਇੰਨਾ ਜ਼ਿਆਦਾ ਗੰਧਲਾ ਕੰਮ ਹੋਇਆ ਪਿਆ, ਇੰਨਾ 75 ਸਾਲਾਂ ਦਾ ਲੋਕਾਂ ਨੂੰ ਲੁੱਟਿਆ ਵਾ, 5 ਸਾਲਾਂ 'ਚ ਡੱਕਾ ਨਹੀਂ ਹੋਣਾ, 5 ਸਾਲਾਂ 'ਚ ਤਾਂ ਅਸੀਂ ਸੈਟਿੰਗ ਕਰਾਂਗੇ। ਤੁਸੀਂ ਹੋਰ ਹੀ ਸੈਟਿੰਗ ਕਰੀ ਜਾਂਦੇ ਹੋ।
ਹਰ ਇੱਕ ਨੇ ਸੈਟਿੰਗ ਤਾਂ ਪਹਿਲਾਂ ਹੀ ਕੀਤੀ ਹੈ ਜੀ।
ਹੋਰ ਦੇਖ ਲਓ, ਉਹਨਾਂ ਨੇ ਤਾਂ ਸੈਟਿੰਗ ਕੀਤੀ ਸੀਗੀ, ਸਭ ਸੈਟਿੰਗ ਕਰਦੇ ਆ।
ਫਿਰ ਇਹ ਤਾਂ ਉਹੀ ਗੱਲ ਸਾਬਤ ਹੁੰਦੀ ਦਿਸ ਗਈ, ਤਾਂ ਬੀ ਟੀਮ ਵਾਲੀ ਗੱਲ ਆ ਗਈ।
ਤੁਸੀਂ ਇਹ ਦੇਖੋ ਜੀ, ਤੁਸੀਂ ਇਹ ਦੇਖੋ, ਹਰ ਇੱਕ ਦੀ ਜਗ੍ਹਾ ਤੇ ਖੜਨ ਦੇ ਪਹਿਲਾਂ ਪੈਰ ਜਮਾਉਣੇ ਪੈਂਦੇ ਆ, ਉਸ ਤੋਂ ਬਾਅਦ ਦੇ ਵਿੱਚ ਖੜਨਾ ਪੈਂਦਾ ਵਾ, ਫਿਰ ਪੈਰ ਨੂੰ ਥਾਂ ਤਾਂ ਆਪ ਹੀ ਬਣਾ ਲਈਦਾ ਜੀ।
ਵੇਖੋ ਤੁਸੀਂ, ਨਹੀਂ ਫਿਰ ਤੁਸੀਂ ਇਹੀ ਹੋ ਗਿਆ ਵੀ ਜਨਤਾ ਨੂੰ ਗੁੰਮਰਾਹ ਹੀ ਕਰ ਲਿਆ।
ਗੁੰਮਰਾਹ ਨਹੀਂ ਕੀਤਾ ਅਸੀਂ ਜਨਤਾ ਨੂੰ, ਜਨਤਾ ਨੂੰ ਮਗਰ ਲਾਇਆ ਵਾ ਅਸੀਂ, ਜਨਤਾ ਨੂੰ ਦਿਖਾਇਆ ਵਾ, ਉਮੀਦਾਂ ਦਿਖਾਈਆਂ ਉਹਨਾਂ ਨੂੰ, ਉਹਨਾਂ ਨੂੰ ਟਾਈਮ ਦਿੱਤਾ ਵਾ ਵੀ ਅਸੀਂ ਸਾਨੂੰ ਟਾਈਮ ਦਿਓ, ਅਸੀਂ ਤੁਹਾਨੂੰ ਇੰਨੇ ਟਾਈਮ 'ਚ ਕੰਮ ਕਰਕੇ ਦਿਖਾਵਾਂਗੇ। ਦੇਖੋ ਕੀਤੇ ਪਏ ਕੰਮ।
ਨਹੀਂ ਤੁਸੀਂ ਕਿਹੜੇ? ਇੱਕ ਮਿੰਟ, ਤੁਸੀਂ ਕਹਿੰਦੇ ਸੀ ਕਿੱਥੋਂ ਖਤਮ ਕਰਤੇ?
ਨਸ਼ੇ ਖਤਮ ਕਰਤੇ। ਹਰ ਇੱਕ ਜ਼ਿਲ੍ਹੇ ਦੇ ਵਿੱਚ ਸਾਡੇ ਹਰ ਇੱਕ ਐਮਐਲਏ ਨੇ, ਹਰ ਇੱਕ ਏਰੀਏ ਦੇ ਹਰ ਇੱਕ ਐਮਐਲਏ ਨੇ ਜਾ ਜਾ ਕੇ ਨਸ਼ੇ ਬੰਦ ਕਰਾਏ।
ਲਓ ਜੀ।
ਇਹ ਦੇਖੋ, ਮੈਡੀਕਲਾਂ ਦੇ ਵਿੱਚ ਕਿੰਨੇ ਨਸ਼ੇ ਵਿਕਦੇ ਸੀਗੇ, ਸਾਡੇ ਐਮਐਲਏ ਸਾਹਿਬਾਨਾਂ ਨੇ ਸਾਰਿਆਂ ਨੇ ਜਾ ਕੇ ਨਸ਼ੇ ਬੰਦ ਕਰਾਏ, ਮੈਡੀਕਲ ਬੰਦ ਕਰਵਾਏ ਆ, ਉਹਨਾਂ ਦੇ ਲਾਇਸੈਂਸ ਰੱਦ ਕਰਵਾਏ ਆ। ਤੇ ਤੁਹਾਨੂੰ ਉਹ ਚੀਜ਼ਾਂ ਤਾਂ ਦਿਖਦੀਆਂ ਨਹੀਂ, ਮੈਂ ਲੈ ਕੇ ਸਾਡੇ ਮਗਰ ਪੈ ਜਾਂਦੇ।
ਦੱਸੋ, ਮੈਂ ਕਹਿੰਦਾ ਤੁਸੀਂ ਇਹ ਦੱਸਿਓ, ਜਿਹੜੇ ਬੰਦੇ ਬੰਦ ਕਰਾਉਣ ਵਾਲੇ ਸੀਗੇ ਨਸ਼ਾ ਝੋਟੇ ਵਰਗੇ, ਉਹਨਾਂ ਦੇ ਤਾਂ ਪਰਚੇ ਹੋ ਗਏ। ਜੇ ਤੁਸੀਂ ਨਸ਼ੇ ਬੰਦ ਕਰਾਏ ਹੁੰਦੇ ਤਾਂ ਸਾਨੂੰ ਇੰਨਾ ਕਿਉਂ ਦਿਖਾਉਣ ਦੀ
ਉਹਨਾਂ ਨੂੰ ਸਪੋਰਟ ਸਾਡੀ ਹੋਈ ਸੀ, ਉਹਨਾਂ ਨੂੰ ਸਪੋਰਟ ਸਾਡੀ ਦੀ। ਮੇਰੀ ਗੱਲ ਸੁਣੋ, ਉਹਨਾਂ ਨੂੰ ਸਪੋਰਟ ਸਾਡੀ ਹੋਈ ਸੀਗੀ, ਹਜੇ ਤੱਕ ਜਿਹੜੇ ਉਹਨਾਂ ਦੇ ਕੇਸ ਪਏ ਹੋਏ ਆ ਉਹ ਸਾਡੇ ਸਾਥੋਂ ਹੀ ਜਾ ਰਹੇ ਆ। ਤੁਸੀਂ ਦੇਖਦੇ ਨਹੀਂ ਇਹ ਚੀਜ਼?
ਨਸ਼ੇ ਬੰਦ ਹੋ ਰਹੇ?
ਬੰਦ ਹੋ ਰਹੇ ਆ ਜੀ, ਹੋ ਰਹੇ ਆ।
ਤੁਸੀਂ ਦੱਸਿਓ।
ਲੋਕੀ ਤਾਂ ਇਹ ਗੱਲ ਕਹਿ ਦਿੰਦੇ ਕਿ ਇਹਨਾਂ ਦੇ ਫੈਕਟਰੀਆਂ ਦੇ ਵਿੱਚ ਹਿੱਸੇ ਆ, ਦਿਖਾਓ ਕਿੱਥੇ ਫੈਕਟਰੀਆਂ 'ਚ ਹਿੱਸੇ ਸਾਡੇ।
ਨਹੀਂ, ਤੁਸੀਂ ਨਸ਼ੇ ਜਮਾ ਬੰਦ ਕਰਤੇ?
ਬੰਦ ਕਰਤੇ।
ਤੁਸੀਂ ਇਹ ਗੱਲ ਕਹੀ ਕਿ ਅਸੀਂ ਜਿਹੜੇ ਬੇਅਦਬੀ ਦੇ ਦੋਸ਼ੀ ਹੋਣਗੇ, ਜਿਹੜੇ ਸਾਬਤ ਹੋ ਜਾਣਗੇ, ਉਹ ਜੇਲ੍ਹਾਂ ਦੇ ਅੰਦਰ ਹੋਣਗੇ 24 ਘੰਟੇ 'ਚ, 6 ਘੰਟੇ 'ਚ ਉਹ ਨਸ਼ੇ ਦੇ ਤਸਕਰ ਹੋਣਗੇ ਜਿਹੜੇ ਨਸ਼ੇ ਦੇ ਮੰਨੇ ਜਾਂਦੇ ਆ ਪੰਜਾਬ 'ਚ। ਤੁਸੀਂ ਤਾਂ ਉਹਨਾਂ ਤੋਂ ਮਾਫੀਆਂ ਮੰਗ ਲਈਆਂ ਆਪ, ਤੁਸੀਂ ਕਿੱਥੇ ਸਿੱਟ ਤੇ ਜੇਲ੍ਹਾਂ 'ਚ ਉਹ?
ਤੇ ਦੇਖੋ ਜੀ, ਦੇਖੋ, ਇੱਧਰ ਆ ਜਾ, ਇੱਧਰ ਲੈ ਲਈ ਇੱਧਰ।
ਜੀ।
ਕੋਈ ਗੱਲ ਨਹੀਂ। ਹਾਂਜੀ ਹਾਂਜੀ, ਉਹ ਨਸ਼ੇ ਬੰਦ ਕਰਤੇ ਜੀ।
ਨਹੀਂ, ਹੁਣ ਤੁਸੀਂ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਹੋ ਕਿ ਅਸੀਂ ਸਾਰਾ ਕੁਝ ਕੀਤਾ। ਹੁਣ ਵੇਖੋ ਕਣਕ, ਤੁਸੀਂ ਤਾਂ ਕਹਿੰਦੇ ਅਸੀਂ ਆਟਾ ਘਰੇ ਦੇਵਾਂਗੇ, ਦੇਸੀ ਘਿਓ ਘਰੇ ਦੇਵਾਂਗੇ, ਦੇਤਾ ਸਾਰਿਆਂ ਨੂੰ ਦੇਸੀ ਘਿਓ, 1000 ਰੁਪਿਆ ਦੇਵਾਂਗੇ, ਅਸੀਂ ਆਹ ਕਰਾਂਗੇ, ਦੇਤਾ ਉਹਨਾਂ ਨੂੰ ਘਰਾਂ 'ਚ?
5 ਸਾਲਾਂ ਦੇ ਵਿੱਚ ਇਹੀ ਚੱਕੀਆਂ ਨਹੀਂ ਲਾਈਆਂ ਜੀ।
ਚੱਕੀਆਂ ਹਜੇ ਚੱਕੀਆਂ ਨਹੀਂ ਲਾਈਆਂ, ਫਿਰ ਲੋਕਾਂ ਦੇ ਦਿਮਾਗ ਚੱਕ ਤੇ ਫਿਰ ਉਹ ਤੁਹਾਡਾ ਸਾਰਾ ਕੁਝ ਹੀ ਚੁਕਾ ਦੇਣਗੇ।
ਇੱਕ ਪਾਸੇ ਤੁਸੀਂ ਕਹਿੰਦੇ ਸਾਨੂੰ ਅਨਾਜ ਦਿਓ, ਇੱਕ ਪਾਸੇ ਕਹਿੰਦੇ ਸਾਨੂੰ ਰੁਜ਼ਗਾਰ ਦਿਓ, ਕਿੱਥੇ ਕਿੱਧਰ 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 ਰਾਏ ਵੀ ਰੁਜ਼ਗਾਰ ਵੀ ਦਿੱਤਾ ਵਾ, ਅਸੀਂ ਤਾਂ ਅੰਨ ਵੀ ਦੇ ਰਹੇ ਹਾਂ।
ਰੁਜ਼ਗਾਰ ਦੀ ਤੁਸੀਂ ਤਾਂ ਇਹ ਵੀ ਗੱਲ ਕਹਿੰਦੇ ਸੀਗੇ ਕਿ ਇੱਥੇ ਆ ਕੇ ਅੰਗਰੇਜ਼ ਨੌਕਰੀਆਂ ਕਰਿਆ ਕਰਨਗੇ। ਅੰਗਰੇਜ਼ਾਂ ਨੇ ਕਿਹੜੀਆਂ ਨੌਕਰੀਆਂ ਕਰਨੀਆਂ ਸੀ? ਜਿਹੜੇ ਸਾਡੇ ਜਵਾਕ ਬਾਹਰ ਜਾ ਕੇ ਰੁਜ਼ਗਾਰ ਦੇ ਖਾਤਰ ਉੱਥੇ ਹੱਥ ਪੈਰ ਵਿਚਾਰੇ ਮਾਰਦੇ ਸੀ, ਉਹ ਵੀ ਡਿਪੋਰਟ ਕਰਕੇ ਇੱਥੇ ਆ ਗਏ, ਉਦੋਂ ਨਾ ਤੁਸੀਂ ਬੋਲੇ। ਨਾਲੇ ਜਹਾਜ਼ ਇੱਥੇ ਪੰਜਾਬ ਚ ਲਾਇਆ ਅੰਮ੍ਰਿਤਸਰ ਉਹਨਾਂ ਨੇ।
ਅੰਮ੍ਰਿਤਸਰ ਪੰਜਾਬ ਦੇ ਵਿੱਚ ਲਾਇਆ ਵਾ, ਤੁਸੀਂ ਦੇਖ ਹੀ ਰਹੇ ਹੋ। ਉਹ ਹੁਣ ਬੰਦੇ ਐਲ ਤੇ ਹੀ ਬਾਹਰ ਹੋਏ ਸੀਗੇ, ਕੋਈ 2 ਨੰਬਰ ਦਾ ਕੰਮ ਕਰਦੇ ਤਾਂ ਉਹਨਾਂ ਨੂੰ ਫੜਨਾ ਵਾ।
ਠੀਕ ਆ, 2 ਨੰਬਰ ਦਾ ਕੰਮ ਸੀ। ਉਹ ਜਿਹੜੇ 2 ਨੰਬਰ 'ਚ ਗੈਰ ਪ੍ਰਵਾਸੀ ਸੀਗੇ, ਜਿਹੜੇ ਕੋਲੰਬੀਆ ਦੇ ਲੋਕ ਸੀਗੇ, ਉਹਨਾਂ ਦਾ ਰਾਸ਼ਟਰਪਤੀ ਨੇ ਉੱਥੇ ਜਹਾਜ਼ ਨਹੀਂ ਉਤਰਨ ਦਿੱਤਾ ਵੀ ਸਾਡੇ ਬੰਦਿਆਂ ਨੂੰ ਆਏ ਤੁਸੀਂ ਕਿਉਂ ਲੈ ਕੇ ਆਏ ਹੋ, ਇਹ ਵਾਪਸ ਜਾਓ। ਉਹਨਾਂ ਨੇ ਵਾਪਸ ਮੋੜਿਆ, ਦੁਬਾਰਾ ਰਾਸ਼ਟਰਪਤੀ ਨੇ ਸਵਾਰੀਆਂ ਵਾਲਾ ਜਹਾਜ਼ ਭੇਜ ਕੇ ਆਪਦੇ ਬੰਦੇ ਸਤਿਕਾਰ ਨਾਲ ਲੈ ਕੇ ਗਏ। ਤੁਹਾਡੇ ਇੱਥੇ ਜਹਾਜ਼ ਲਾ ਲਿਆ, ਤੁਸੀਂ ਮੂਕ ਦਰਸ਼ਕ ਬਣ ਕੇ ਉੱਥੇ ਤਮਾਸ਼ਾ ਵੇਖਦੇ ਰਹੇ, ਤੁਸੀਂ ਕਿਉਂ ਨਾ ਰੋਕਿਆ ਉੱਥੇ?
ਦੇਖੋ ਜੀ, ਇਹ ਬੰਦੇ ਆਪਣੇ ਸਾਰੇ ਹੈਲਥੀ ਆ। 2012 ਦਾ ਕਾਨੂੰਨ ਬਣਿਆ ਹੋਇਆ ਵਾ ਇਹ ਕਿ ਉਹਨਾਂ ਨੂੰ ਇਦਾਂ ਹੀ ਹਾਂ, ਹੱਥ ਕੜੀਆਂ ਲਾ ਕੇ ਪੈਰਾਂ ਦੇ ਵਿੱਚ।
ਜੰਜੀਰਾ ਪਾ ਕੇ ਸਾਰਾ ਉਹਨਾਂ ਨੂੰ ਪ੍ਰੋਪਰ ਉਹ ਤਰੀਕੇ ਦੇ ਨਾਲ।
ਜੇ 2012 ਦਾ ਬਣਿਆ ਤੇ ਉਹਨਾਂ ਲਈ ਕਾਨੂੰਨ ਵੱਖਰਾ ਹੋ ਉਹਨਾਂ ਦਾ ਐਵੇਂ ਵੱਖਰਾ ਨਹੀਂ?
ਉਹਨਾਂ ਦਾ ਕਾਨੂੰਨ ਕੋਈ ਹੋਰ ਆ, ਉਹਨਾਂ ਦਾ ਕਾਨੂੰਨ ਕੋਈ ਵੱਖਰਾ ਯਾਰ, ਤੁਹਾਨੂੰ ਤੁਸੀਂ ਦੇਖਦੇ ਕਿਉਂ ਨਹੀਂ ਗੇ?
USA ਦਾ ਆਪਣੇ ਲਈ ਕਿਵੇਂ ਵੱਖਰਾ ਹੋ ਗਿਆ, ਦੂਜਿਆਂ ਲਈ ਕਿਵੇਂ ਵੱਖਰਾ ਹੋ ਜਾਊਗਾ?
ਤੁਸੀਂ ਜਾ ਜਾ ਕੇ ਉੱਥੇ ਗਲਤ ਕੰਮ ਕਰਨੇ ਤੇ ਅਗਲੇ ਦੇ ਧੱਕੇ ਮਾਰਨੇ ਆ।
ਠੀਕ ਆ, ਗਲਤ ਕੰਮ ਕੀਤੇ।
ਤੂੰ ਤਾਂ ਇੱਕ ਗੱਲ ਦੇਖੋ, ਤੁਸੀਂ ਪੰਜਾਬ ਦੇ ਵਿੱਚ ਕੋਈ ਹੋਰ ਆ ਜਾਵੇ, ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ ਪਿੰਡ ਦੇ ਵਿੱਚ ਵੀ ਆ ਜਾਵੇ ਕੋਈ, ਚਵਲਾਂ ਮਾਰ ਮਾਰ ਕੱਢ ਦੇਣੇ ਤੁਸੀਂ।
ਚਵਲਾ ਮਾਰ ਕੇ ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਪਿੱਛੇ ਮੋਹਾਲੀ 'ਚ ਦੋ ਮੁੰਡੇ ਕਤਲ ਹੋ ਗਏ, ਲੁਧਿਆਣਾ ਸਾਰਾ ਦੱਬਿਆ ਗਿਆ, ਸਾਡਾ ਮੋਹਾਲੀ ਦੱਬਿਆ ਗਿਆ, ਠੀਕ ਆ? ਉਹ ਆ ਕੇ ਬੈਠੇ ਆ, ਫਿਰ ਤੁਸੀਂ ਕੱਢੋ।
ਉਹਨਾਂ ਨੂੰ ਕਿਉਂ ਨਹੀਂ ਕੱਢਦੇ ਉਹਨਾਂ ਨੂੰ? ਉਹਨਾਂ ਨੂੰ ਕਿਉਂ ਨਹੀਂ?
ਤੁਸੀਂ ਇੱਕ ਪਾਸੇ ਕਹਿੰਦੇ ਨਹੀਂ, ਸਾਡਿਆਂ ਨੂੰ ਦੋ ਨਹੀਂ, ਰਹਿੰਦੇ ਆ ਸੀਰੀ, ਅਸੀਂ ਕਾਹਦਾ ਸੀਰੀ ਲਾਉਣੇ ਆ ਫਿਰ ਜੇ ਸਾਡੇ ਨਹੀਂ,
ਮੇਰੀ ਗੱਲ ਸੁਣੋ, ਤੁਸੀਂ ਘਰਾਂ ਦੇ ਵਿੱਚ ਰਹਿੰਦੇ ਆ, ਤੁਸੀਂ ਰੱਖਦੇ ਤਾਂ ਤੁਸੀਂ ਤਾਂ ਉਹਨਾਂ ਨੂੰ ਸੀਰੀ ਲਵਾਉਂਦੇ ਆ, ਤੁਸੀਂ ਉਹਨਾਂ ਤੋਂ ਕੰਮ ਕਰਾਉਂਦੇ, ਤੁਸੀਂ ਇਹ ਗੱਲ, ਅਸੀਂ ਤਾਂ ਉਹਨਾਂ ਨੂੰ ਪਰਮਿਸ਼ਨ ਵੀ ਨਹੀਂ ਦਿੰਦੇ।
ਇੱਕ ਮਿੰਟ, ਤੁਸੀਂ ਇਹ ਕਾਨੂੰਨ ਬਣਾਓਗੇ ਵੀ ਜਿਹੜਾ ਬੰਦਾ ਪ੍ਰਵਾਸੀ ਇੱਥੇ ਉਹ ਕੰਮ ਜੀ ਸਦਕੇ ਕਰੇ, ਇੱਥੇ ਉਹ ਜ਼ਮੀਨ ਨਹੀਂ ਲੈ ਸਕਦਾ, ਇੱਥੇ ਘਰ ਨਹੀਂ ਲੈ ਸਕਦਾ, ਇੱਥੇ ਉਹਦੀ ਵੋਟ ਆਧਾਰ ਕਾਰਡ ਨਹੀਂ ਬਣ ਸਕਦਾ, ਬਣਾ ਕਰੋਗੇ?
ਬਿਲਕੁਲ ਉਹ ਫਿਰ ਹਰ ਇੱਕ ਸਾਡੇ ਹੀ ਉਹ ਫਿਰ ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਨੂੰ ਘਰਾਂ ਦੇ ਵਿੱਚ ਲਾਉਂਦੇ, ਤੁਸੀਂ ਆਪਦੇ ਪਰਿਵਾਰ ਬਣਾਉਂਦੇ ਆ ਉਹਨਾਂ ਨੂੰ, ਅਸੀਂ ਤਾਂ ਹੀ ਉਹਨਾਂ ਦਾ ਆਧਾਰ ਕਾਰਡ ਬਣਾ ਕੇ ਦਿੰਦੇ ਆ।
ਕਿਦਾਰ ਤੁਹਾਨੂੰ ਤਾਂ ਫਿਰ ਵੋਟਾਂ ਦਾ ਮਸਲਾ ਹੋ ਗਿਆ ਨਾ, ਤੁਹਾਨੂੰ ਤਾਂ ਵੋਟਾਂ ਪਿਆਰੀਆਂ।
ਉਹ ਵੋਟਾਂ ਦਾ ਨਹੀਂ ਸਾਨੂੰ ਮਸਲਾ ਜੀ, ਉਹ ਫਿਰ ਪਰਿਵਾਰ ਬਣ ਜਾਂਦਾ ਹਰ ਇੱਕ ਦਾ, ਅਗਲੇ ਦਾ ਪਿਆਰ ਪੈ ਜਾਂਦਾ, ਫਿਰ ਬਣਾਉਣੇ ਪੈਂਦੇ ਸਾਨੂੰ।
ਫਿਰ ਇੱਕ ਮਿੰਟ, ਜਿਹੜੇ ਆਹ ਬੱਚੇ ਆਏ ਆ ਇਹਨਾਂ ਲਈ ਕੀ ਕਰੋਗੇ ਜਿਹੜੇ ਡਿਪੋਰਟ ਹੋ ਕੇ ਆ ਗਏ?
ਇਹਨਾਂ ਲਈ ਕਰ ਤਾਂ ਰਹੇ ਆ ਜੀ, ਸਹੀ ਵੀ ਕਿਸ ਨੌਕਰੀਆਂ ਦੇਵਾਂਗੇ ਇਹਨਾਂ ਨੂੰ।
ਕੀ ਕਰੋਗੇ? ਕਦੋਂ ਨੌਕਰੀਆਂ? ਜਿਹੜੇ ਇੱਥੇ ਬੈਠੇ ਉਹਨਾਂ ਨੂੰ ਤਾਂ ਦਿੱਤੀਆਂ ਨਹੀਂ ਗਈਆਂ।
ਅਸੀਂ ਦਿੱਲੀ ਦੇ ਵਿੱਚ ਵੀ ਕਿੰਨਿਆਂ ਨੂੰ ਨੌਕਰੀਆਂ ਦਿੱਤੀਆਂ ਵਾ, ਹੁਣ ਪੰਜਾਬ ਦੇ ਵਿੱਚ ਵੀ ਦੇਣ।
ਇਹ ਤਾਂ ਉਹਨੂੰ ਲੈ ਕੇ ਬਹਿ ਜਾਂਦੇ ਆ। ਜੇ ਉੱਥੇ ਇੰਨੀਆਂ ਹੀ ਨੌਕਰੀਆਂ ਮਿਲੀਆਂ ਹੁੰਦੀਆਂ, ਤੁਹਾਡੇ ਇੰਨੇ ਹੀ ਉੱਥੇ ਚੰਗੇ ਇਮਾਨਦਾਰੀ ਵਾਲੇ ਕੰਮ ਕੀਤੇ ਹੁੰਦੇ, ਤੁਹਾਡੀ ਰੁਜ਼ਗਾਰ, ਤੁਹਾਡੀ ਸਿਹਤ, ਤੁਹਾਡੀ ਐਜੂਕੇਸ਼ਨ ਸਹੀ ਹੁੰਦੀ, ਤਾਂ ਤੁਹਾਡਾ ਜਿਹੜਾ ਮੇਨ ਪ੍ਰਧਾਨ ਸੀ ਨਾ ਪਾਰਟੀ ਦਾ, ਉਹ ਹਰਨਾ ਨਹੀਂ ਸੀਗਾ।
ਦੇਖੋ ਜੀ, ਮਿਹਨਤ ਤਾਂ ਜਾਰੀ ਹੁੰਦੀ ਆ, ਜਿੱਤ ਹਾਰ ਬਣੀ ਰਹਿੰਦੀ ਆ। ਤੁਸੀਂ ਵੀ ਦੇਖੋ, ਅਸੀਂ ਹਰ ਇੱਕ ਨੂੰ ਕਿੰਨਾ ਰਿਸਪੌਂਸ ਦਿੱਤਾ, ਹਰ ਇੱਕ ਨੂੰ ਕਿੰਨਾ ਪਿਆਰ ਦਿੱਤਾ, ਘਰਾਂ ਘਰਾਂ ਦੇ ਵਿੱਚ ਜਾ ਕੇ ਵੀ ਅਸੀਂ ਇੰਨਾ ਇੱਕ ਜ਼ਿਆਦਾ ਹਰ ਇੱਕ ਦੀ ਸੁਣੀ, ਨਿੱਕੇ ਨਿੱਕੇ ਘਰ ਦੀ, ਵੱਡੇ ਤੋਂ ਵੱਡੇ, ਨਿੱਕੇ ਤੋਂ ਨਿੱਕੇ, ਹਰ ਇੱਕ ਘਰ ਦੀ ਸੁਣੀ ਅਸੀਂ। ਹੁਣ ਤੁਸੀਂ ਲੈ ਕੇ ਸਾਡੇ ਨਾਲ ਮੈਕ ਜਾ ਵੜਦੇ, ਉਧਰ ਵੀ ਤਾਂ ਦੇਖੋ ਜਿਨ੍ਹਾਂ ਦੇ ਖਾਤੇ ਨਹੀਂ ਖੁੱਲੇ।
ਨਹੀਂ, ਉਹਨਾਂ ਦੇ ਖਾਤੇ ਨਹੀਂ ਖੁੱਲੇ, ਉਹਨਾਂ ਨੇ ਮਾੜੀਆਂ ਕਰਤੂਤਾਂ ਹੋਣਗੀਆਂ। ਤੁਸੀਂ ਆਸਾ ਤੁਹਾਨੂੰ ਸਵਾਲ ਨਹੀਂ, ਤੁਹਾਨੂੰ ਸਵਾਲ ਕਰਨੇ
ਤੇ ਮਾੜੀਆਂ ਕਰਤੂਤਾਂ ਪਰ ਸਾਡੀਆਂ ਕਰਤੂਤਾਂ ਤੁਹਾਨੂੰ ਦਿਖ ਜਾਂਦੀ, ਉਹਨਾਂ ਦੀਆਂ ਕਰਤੂਤਾਂ ਤੁਹਾਨੂੰ ਕਿਉਂ ਨਹੀਂ ਦਿਖਦੀਆਂ? ਮੇਰੀ ਗੱਲ ਸੁਣੋ, ਸਵਾਲ ਮੈਂ ਕਰਦੇ ਆ ਤੁਸੀਂ, ਅਸੀਂ ਤੁਹਾਨੂੰ ਜਵਾਬ ਦਿੰਨੇ ਆ, ਪਰ ਉਹਨਾਂ ਨੂੰ ਕਿਉਂ ਨਹੀਂ ਸਵਾਲ ਪੁੱਛਦੇ ਤੁਸੀਂ?
ਨਹੀਂ, ਜਵਾਬ ਦਿੰਦੇ ਫਿਰ ਤੁਸੀਂ ਇਹ ਔਖੇ ਭਾਰੇ ਕਿਉਂ ਹੁੰਦੇ ਵੀ ਉਹਨਾਂ ਨੂੰ ਕਹੋ, ਉਹਨਾਂ ਨੂੰ ਕਹੋ, ਜੇ ਉਹਨਾਂ ਨੇ ਕੀਤਾ ਹੀ ਕੱਖ ਨਹੀਂ।
ਤੁਸੀਂ ਉਹਨਾਂ ਨੂੰ ਪੁੱਛ ਨਹੀਂ। ਮੇਰੀ ਗੱਲ ਸੁਣੋ, ਕੀਤਾ ਕੱਖ ਕਿਉਂ ਨਹੀਂਗਾ ਜੀ? ਤੁਹਾਡੀ ਸਰਕਾਰਾਂ ਦੇ ਵਿੱਚ ਤੁਸੀਂ ਇੱਕ ਗੱਲ ਤਾਂ ਦੇਖੋ, ਸਾਡੀ ਸਰਕਾਰ ਦੇ ਵਿੱਚ ਸੀਗਾ, ਤੁਸੀਂ ਦੇਖ ਰਹੇ ਹੋ।
ਬਹੁਤ ਸਾਰੇ ਵਾਅਦੇ ਕਰ ਲਏ, ਠੀਕ ਆ, ਗੱਲਾਂ ਕਲੀਅਰ ਹੋ ਗਈਆਂ, ਬਿਲਕੁਲ ਹੋ ਗਈਆਂ। ਤੁਸੀਂ ਕਹਿੰਦੇ ਹੋ ਵੀ ਇਹ ਕੰਮ ਨਹੀਂ ਹੋਇਆ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ। ਤੁਸੀਂ ਤਾਂ ਕਹਿੰਦੇ ਸੀਗੇ ਕਿ ਸਾਡੀਆਂ ਬੱਤੀਆਂ ਨਹੀਂ ਲੱਗਣਗੀਆਂ ਗੱਡੀਆਂ ਤੇ, ਸਾਨੂੰ ਸਿਕਿਉਰਿਟੀਆਂ ਨਹੀਂ ਮਿਲਣਗੀਆਂ। ਹੁਣ ਜਿਨ੍ਹਾਂ ਕੋਲੇ ਅਹੁਦੇ ਨਹੀਂ, ਤੁਹਾਡੇ ਪਰਿਵਾਰਕ ਮੈਂਬਰ ਆ, ਉਹਨਾਂ ਦੇ ਮਗਰ ਵੀ ਸਿਕਿਉਰਿਟੀਆਂ ਵਾਲੀਆਂ 10-10 ਗੱਡੀਆਂ ਫਿਰਦੀਆਂ।
ਤੁਸੀਂ ਇਹ ਦੇਖੋ ਜੀ, ਉਹਨਾਂ ਫਿਰ ਮੇਰੇ ਜ਼ਰੂਰੀ ਹੈ ਜੀ, ਮੇਰੀ ਪਰਿਵਾਰ ਨੂੰ ਮੈਨੂੰ ਜ਼ਰੂਰੀ ਹੈ ਜੀ, ਪ੍ਰੋਟੈਕਸ਼ਨ ਜ਼ਰੂਰੀ।
ਕੀ ਕੀ ਜ਼ਰੂਰੀ ਆ?
ਐਂਟੀ ਪਾਰਟੀ ਵਾਲੇ ਤਾਂ ਕੱਲ ਨੂੰ ਗੋਲੀ ਮਾਰ ਦੇਣਾ, ਅਸੀਂ ਕੌਣ ਜ਼ਿੰਮੇਵਾਰ ਆ?
ਨਹੀਂ, ਗੋਲੀ ਐਵੇਂ ਐਂਟੀ, ਇੱਕ ਮਿੰਟ, ਜੇ ਗੋਲੀ ਮਾਰ ਦੇਣਗੇ, ਐਂਟੀ ਪਾਰਟੀ ਵਾਲੇ ਗੋਲੀ ਮਾਰਦੇ ਆ, ਤੇ ਤੁਹਾਡੇ ਹੱਥ ਦਾ ਕਾਨੂੰਨ ਕਿੱਥੇ ਆ ਫਿਰ?
ਤੁਸੀਂ ਜ਼ਿੰਮੇਵਾਰ ਹੈਗੇ ਉਹ ਚੀਜ਼ ਦੇ।
ਜੇ ਤੁਹਾਨੂੰ ਹੀ ਇੰਨਾ ਖਤਰਾ, ਆਮ ਵਰਕਰ ਕਿੱਥੇ ਜਾਊਗਾ? ਆ ਪਿੱਛੇ ਜੇ
ਆਮ ਵਰਕਰ ਹੀ ਤਾਂ ਨਿਕਲ ਕੇ ਗੋਲੀ ਮਾਰਦਾ, ਸਰਕਾਰਾਂ ਦਾ ਉਹਨਾਂ ਦਾ ਹੱਥ ਹੁੰਦਾ ਵਾ।
ਲਓ ਜੀ, ਹੋਰ ਇਹਨਾਂ ਨੂੰ ਤੁਸੀਂ ਚੁਣ ਲਓ, ਹੋਰ ਇਹਨਾਂ ਨੂੰ ਵੋਟਾਂ ਪਾ ਲਓ। ਇਨਾਮ ਦਿੱਤਾ ਜਾ ਰਿਹਾ ਆਮ ਵਰਕਰਾਂ ਨੂੰ, ਆਮ ਜਨਤਾ ਨੂੰ ਕਿ ਉਹੀ ਚਲਾਉਂਦੇ ਨੇ ਗੋਲੀਆਂ, ਉਹਨਾਂ ਨੂੰ ਕੀ ਲੋੜ ਆ ਜੀ?
ਉਹਨਾਂ ਨੂੰ ਸਰਕਾਰਾਂ ਦਾ ਹੱਥ ਹੁੰਦਾ, ਜਿਹੜੀ ਐਂਟੀ ਪਾਰਟੀ ਸਰਕਾਰ ਆ, ਕਿੰਨਾ ਕੁਝ ਕਰਵਾਇਆ ਉਹਨਾਂ ਨੇ, ਤੁਹਾਨੂੰ ਪਤਾ ਨਹੀਂ ਲੱਗਾ।
ਨਹੀਂ, ਫਿਰ ਤੁਸੀਂ ਕੀ ਕੀਤਾ?
ਤੁਸੀਂ ਇਹ ਗੱਲ, ਅਸੀਂ ਤਾਂ ਉਹਨਾਂ ਨੂੰ ਫੜਦੇ ਆ, ਅਸੀਂ ਤਾਂ ਮੇਰੀ ਗੱਲ ਸੁਣੋ, ਅਸੀਂ ਕਿਸੇ ਗੈਂਗਸਟਰ ਨੂੰ ਪ੍ਰਮੋਟ ਕੀਤਾ ਅੱਜ ਤੱਕ?
ਜੇ ਐਂਟੀ ਨੇ ਕੀਤਾ, ਇੱਕ ਮਿੰਟ, ਤੁਹਾਨੂੰ
ਤੁਸੀਂ ਦੇਖਿਆ ਵਾ ਸਾਡੇ ਸਾਡੀ ਉਹ ਪਾਰਟੀ ਦੇ ਵਿੱਚ ਸਾਡੇ ਟਾਈਮ ਦੇ ਵਿੱਚ ਕਿੰਨੇ ਗੈਂਗਸਟਰ ਅਸੀਂ ਫੜੇ?
ਮੰਨਦਾ ਤੁਸੀਂ ਫੜੇ। ਜੇ ਐਂਟੀ ਲੀਡਰ ਦਾ ਕਿਸੇ ਦਾ ਵੀ ਨਾਂ ਆਉਂਦਾਗਾ, ਠੀਕ ਆ, ਤੁਸੀਂ ਉਹਨਾਂ ਨੂੰ ਜੇਲ੍ਹ 'ਚ ਸਿੱਟ ਦਿਓ ਕਿ ਬਹੁਤ ਸਿੱਟੇ ਆ।
ਬਹੁਤ ਸਿੱਟੇ ਆ ਜੀ, ਬਹੁਤ ਸਿੱਟੇ ਆ, ਤੁਸੀਂ ਦੇਖਿਆ ਹੀ ਆ ਕਿੰਨੇ ਸਿੱਟਦੇ ਆ।
ਬਿਲਕੁਲ ਸਿੱਟੇ ਆ, ਇਹ 'ਚ ਕੋਈ ਦੋ ਰਾਏ ਨਹੀਂ, ਇਹਨਾਂ ਨੇ ਸਿੱਟੇ ਆ, ਇਹ ਕੰਮ ਕੀਤਾ ਹੈ ਬਣਦਾ। ਪਰ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਤਰੀਕੇ ਦੇ ਨਾਲ ਤੁਸੀਂ ਕਰ ਰਹੇ ਹੋ ਹੁਣ ਜਾਂ ਕਹਿ ਰਹੇ ਹੋ ਵੀ ਐਂ ਹੋ ਜੂ, ਆਹ ਹੋ ਜੂ, ਜੇ ਤੁਸੀਂ ਇੱਕ ਚੀਜ਼ ਦੱਸੋ, ਤੁਹਾਨੂੰ ਲੱਗਦਾ ਵੀ 27 'ਚ ਤੁਸੀਂ ਇਦਾਂ ਹੀ ਖੜੇ ਮੌਕਾ ਦਿੱਤਾ ਤੁਹਾਨੂੰ ਬਾਈ।
ਮੌਕਾ ਦਿਓ, ਮੌਕਾ ਦਿਓ ਸਾਨੂੰ, ਅਸੀਂ ਹੁਣ ਫੇਰ ਦਿਓ ਜੀ, ਇਹ 5 ਸਾਲਾਂ ਦੇ ਵਿੱਚ ਕੁਝ ਨਹੀਂ ਹੁੰਦਾ ਹੁੰਦਾ ਵਾ, 35 ਸਾਲਾਂ ਦੇ ਵਿੱਚ ਨਹੀਂ ਜਿਨ੍ਹਾਂ ਨੇ ਕੁਝ ਕੀਤਾ ਤੇ ਅਸੀਂ ਕੀ ਕਰ ਦਈਏ ਜੀ?
ਦੱਸੋ, ਦੱਸੋ, 35 75 ਸਾਲਾਂ 'ਚ ਜਿਨ੍ਹਾਂ ਨੇ ਕਹਿੰਦਾ ਕੁਝ ਨਹੀਂ ਕੀਤਾ, ਅਸੀਂ 5 ਸਾਲਾਂ 'ਚ ਕੀ ਕਰ ਲਗੇ? ਫਿਰ ਤੁਸੀਂ ਵਾਅਦੇ ਨਾ ਕਰਦੇ, ਤੁਸੀਂ ਕਹਿੰਦੇ ਭਾਈ ਆਪਾਂ ਤਾਂ ਹਜੇ ਰਲ ਮਿਲ ਕੇ ਪੰਜਾਬ।
ਮੇਰੀ ਗੱਲ ਸੁਣੋ, ਇੱਕਦਮ ਤਾਂ ਸਭ ਕੁਝ ਨਹੀਂ ਹੁੰਦਾ ਹੁੰਦਾ। ਮੈਂ ਉਹੀ ਤਾਂ ਗੱਲ ਕਹਿਣਾ ਵਾ ਜੀ, ਜਿੰਨਾ ਕੁ ਗੁੜ ਪਾਓ ਉਨਾ ਕੁ ਮਿੱਠਾ ਨਿਕਲਦਾ ਹੁੰਦਾ।
ਓਨਾ ਕੁ ਮਿੱਠਾ ਨਿਕਲਦਾ। ਤੁਸੀਂ ਤੁਹਾਡੇ ਸਾਹਮਣੇ ਤੁਸੀਂ ਇਹ ਚੀਜ਼ਾਂ, ਹੁਣ ਮੈਨੂੰ ਇਹ ਗੱਲ ਦੱਸੋ, ਤੁਸੀਂ ਆਮ ਪਬਲਿਕ ਦੇ ਵਿੱਚ ਤੁਸੀਂ ਕਹਿੰਦੇ ਹੁੰਦੇ ਸੀ ਕਿਸੇ ਟਾਈਮ ਜਿਹੜੀ ਐਂਟੀ ਪਾਰਟੀ ਦੇ ਲੀਡਰ ਆ ਉਹ ਬੱਸ ਅੱਡੇ 'ਚ ਇਕੱਲੇ ਆ ਕੇ ਵਿਖਾਉਣ, ਉਹ ਸੱਥ 'ਚ ਇਕੱਲੇ ਆ ਕੇ ਵਿਖਾਉਣ, ਲੋਕ ਲੀੜੇ ਪਾੜ ਦੇਣਗੇ। ਤੁਸੀਂ ਬੱਸ ਅੱਡੇ 'ਚ ਇਕੱਲੇ ਜਾਓਗੇ ਹੁਣ?
ਜਾਂਦੇ ਆ ਜੀ, ਜਾਂਦੇ।
ਕਿੱਥੇ ਜਾਂਦੇ?
ਦੇ ਵਿੱਚ ਵੀ ਜਾਂਦੇ ਅਸੀਂ।
ਕਿੱਥੇ ਜਾਂਦੇ?
ਆਮ ਪਰਿਵਾਰਾਂ ਨੂੰ ਜਾ ਕੇ ਮਿਲਦੇ ਆ।
ਆਮ ਪਰਿਵਾਰਾਂ ਨੂੰ ਇਹ ਮਿਲਦੇ ਨੇ, ਇਹ ਐਦਾਂ ਜਾ ਕੇ ਮਿਲਦੇ ਨੇ, ਠੀਕ ਆ। ਜਿਹੜੇ ਬੰਦੇ ਨੇ ਇਹਨਾਂ ਦੇ ਨਾਲ ਹੱਥ ਮਿਲਾਉਣਾ, ਉਹਨੂੰ 5 5 7 7 ਜਿਹੜੇ ਸਿਕਿਉਰਿਟੀ ਗਾਰਡ ਹੁੰਦੇ ਉਹਨਾਂ ਦੇ ਉੱਤੋਂ ਦੀ ਘੇਰਾ ਪਾਇਆ ਹੁੰਦਾ। ਉਹਨਾਂ ਤੋਂ ਤੁਹਾਨੂੰ ਕੀ ਖਤਰਾ ਗਰੀਬ ਬੰਦਿਆਂ ਦਾ?
ਗਰੀਬ ਬੰਦੇ ਤਾਂ ਹੀ ਮਾਰਦੇ, ਤੁਸੀਂ ਇਹ ਤਾਂ ਦੇਖਿਆ ਹੀ ਆ। ਕੱਲ ਨੂੰ ਉਹਨਾਂ ਨੂੰ ਪਾਰਟੀ ਨੇ ਉਹਨਾਂ ਨੂੰ ਕੋਈ ਪੈਸਾ ਦਿੱਤਾ ਹੋਵੇ, ਸਾਡੇ ਅੱਗੇ ਜਾ ਕੇ ਉਹਨਾਂ ਨੂੰ ਹੁਣ ਹੋ ਸਕਦੇ ਜੀ, ਸਾਡੇ ਵੱਲੋਂ ਤਾਂ ਹੈਗੇ ਆ, ਹਰ ਇੱਕ ਨੂੰ ਅਸੀਂ ਤਾਂ ਸ਼ੱਕ ਦੀ ਨਿਗਾਹ ਨਾਲ ਹੀ ਦੇਖਦੇ ਆ ਜੀ।
ਇੱਕ ਮਿੰਟ, ਸਾਰੇ ਬੰਦੇ ਤਾਂ ਨਹੀਂ ਐਂਟੀ ਪਾਰਟੀ ਦੇ ਹੋਣਗੇ। ਅੱਛਾ, ਹੁਣ 2027 ਦਾ ਕੀ ਪਲਾਨ ਕੀ ਆ ਤੁਹਾਡਾ?
ਸਾਨੂੰ ਮੌਕਾ ਦਿਓ, ਅਸੀਂ ਤੁਹਾਨੂੰ ਕਰਕੇ ਦਿਖਾਵਾਂਗੇ, ਪੂਰਾ ਹੁੰਜਾ ਫੇਰ ਦਾਂਗੇ ਅਸੀਂ ਨਸ਼ਿਆਂ ਦਾ।
ਸਾਰਾ ਕੁਝ ਕਰ ਦਿਓਗੇ?
ਸਭ ਕੁਝ, ਸਭ ਕੁਝ। ਵੇਖੀ ਐਜੂਕੇਸ਼ਨ ਸਿਸਟਮ ਵੀ ਕਿੰਨਾ ਵਧੀਆ ਹੁੰਦਾ, ਬਾਹਰੋਂ ਆ ਦੇਖਣਗੇ।
ਬਾਹਰੋਂ ਆ ਕੇ ਦੇਖਣਗੇ। ਤੁਸੀਂ ਕਹਿੰਦੇ ਸੀ ਅੰਗਰੇਜ਼ ਨੌਕਰੀਆਂ ਕਰਨਗੇ, ਉਹਨਾਂ ਨੇ ਤਾਂ ਆਪਣੇ ਲਈ ਡੱਕਰ ਤੇ ਹੁਣ ਆਪਣੇ ਵਾਲੇ ਜਵਾਕਾਂ ਦਾ ਕੱਲੀਆਂ ਨੌਕਰੀਆਂ ਦੇਣੀਆਂ, ਕਿਹੜੇ ਤਰੀਕੇ ਨਾਲ ਨੌਕਰੀਆਂ?
ਦਵਾਂਗੇ। 27 ਦੇ ਵਿੱਚ ਜਿਹੜੇ ਡਿਪੋਰਟ ਹੋਏ ਆ ਉਹਨਾਂ ਨੂੰ ਵੈਸੇ ਤਾਂ ਇਹੀ ਮਾਧਿਅਮ ਰਾਹੀਂ ਕਹਿੰਦੇ ਆ ਕਿ ਉਹਨਾਂ ਨੂੰ ਨਾ ਦਿਖਾਓ, ਅਸੀਂ ਸਬਰ ਕਰੋ, ਉਹਨਾਂ ਨੂੰ ਨਾ ਦਿਖਾਓ। ਕਿਸੇ ਦਾ ਵਿਆਹ ਵੀ ਹੋਣਾ ਵਾ, ਕਿਸੇ ਨੂੰ ਮਤਲਬ ਨੌਕਰੀ ਵੀ ਮਿਲਣੀ ਆ, ਕਿਸੇ ਨੇ ਮੂੰਹ ਬਾਹਰ ਵੀ ਦਿਖਾਉਣਾ ਵਾ। ਕੁਛ ਕੁ ਬੱਚੇ ਆਪਦੇ ਵੀ ਇਹੀ ਦੇਖ ਰਹੇ ਆ, ਸਾਡੇ ਮਤਲਬ ਜੋ IT cell ਆ ਉਹ ਸਾਨੂੰ ਦਿਖਾਉਂਦੇ ਆ ਉਹ ਚੀਜ਼ਾਂ ਨੂੰ ਵੀ ਸਾਨੂੰ ਬਿਆਨ ਪਾਉਂਦੇ ਵੀ ਸਾਨੂੰ ਕੁਝ ਮਿਲ ਜੇ, ਅਸੀਂ ਕਰਾਂਗੇ, ਜ਼ਰੂਰ ਕਰਾਂਗੇ।
27 ਪਰ ਕਰੋਗੇ?
ਜ਼ਰੂਰ ਕਰਾਂਗੇ।
27 ਚ ਇਹ ਕਰਨਗੇ। ਪਰ ਇੱਕ ਗੱਲ ਦਾ ਕਲੀਅਰ ਜ਼ਰੂਰ ਕਰਿਓ, ਤੁਸੀਂ ਕਹਿੰਦੇ ਸੀਗੇ ਕਦੇ ਕਿਹਾ ਜਾਂਦਾ ਸੀ ਐਂਬੂਲੈਂਸ ਤੇ ਫਲਾਨੇ ਦੇ ਭਾਪੇ ਦੀ ਫੋਟੋ ਆ, ਸਾਈਕਲ ਤੇ ਫਲਾਨੇ ਦੇ ਭਾਪੇ ਦੀ ਫੋਟੋ ਆ। ਅੱਜ ਤੁਹਾਡੀ ਐਡ ਜਿਹੜੀ ਹੈਗੀ ਆ ਹਰ ਦਰਖਤ ਤੇ, ਹਰ ਕੰਧ ਤੇ, ਹਰ ਬੋਰਡ ਤੇ, ਹਰ ਸ਼ਹਿਰ ਤੇ, ਹਰ ਬੱਸ ਅੱਡੇ ਤੇ ਤੁਹਾਡੇ ਬੋਰਡ ਟੰਗੇ ਪਏ ਆ, ਹਰ ਚੈਨਲ ਦੇ ਸੋਸ਼ਲ ਮੀਡੀਆ ਤੇ ਤੁਹਾਡੀਆਂ ਐਡਾਂ ਚੱਲਦੀਆਂ। ਇੰਨਾ ਪੈਸਾ ਵਿਜ਼ਿਟ ਕਰੀ ਜਾਂਦੇ ਹੋ ਬਿਨਾਂ ਗੱਲ ਤੋਂ। ਜੇ ਕੰਮ ਤੁਸੀਂ ਕਰ ਰਹੇ ਹੋ ਤਾਂ ਲੋਕਾਂ ਨੂੰ ਆਲਰੇਡੀ ਦਿਸ ਹੀ ਜਾਣਾ।
ਨਹੀਂ, ਜ਼ਰੂਰੀ ਹੈ ਵੀ ਦੱਸਣਾ ਜ਼ਰੂਰੀ ਹੈ ਵੀ ਅਸੀਂ ਹੈਗੇ ਆ, ਕਿਉਂਕਿ ਘਰ ਦਾ ਰਾਖਾ ਕੋਈ ਨਾ ਕੋਈ ਦੇਖਣਾ ਚਾਹੀਦਾ ਵੀ ਹਾਂ ਬੈਠੇ ਆ। ਉਹ ਫਿਰ ਅਸੀਂ ਰਾਹਾਂ 'ਚ ਦੇਖਦੇ ਆ ਉਹਨੂੰ ਸਾਰਿਆਂ ਨੂੰ, ਜਿਵੇਂ ਐਡਵਰਟਾਈਜ਼ਮੈਂਟ ਸਾਡੇ ਕਰਨੀ ਪੈਂਦੀ, ਹਰ ਇੱਕ ਨੂੰ ਕਰਨੀ ਪੈਂਦੀ ਹੈ ਜੀ। ਜਿੰਨਾ 75 ਸਾਲਾਂ ਦੇ ਵਿੱਚ ਕਿੰਨੀ ਐਡਵਰਟਾਈਜ਼ਮੈਂਟ ਹੋਈ ਹੈ?
ਓਨੀ ਤਾਂ ਮੈਨੂੰ ਲੱਗਦਾ ਕੀਤੀ ਨਹੀਂ ਜਿੰਨੀ ਤੁਸੀਂ 3 ਸਾਲਾਂ 'ਚ ਕਰਤੀ।
ਨਹੀਂ, ਜ਼ਰੂਰੀ ਹੈ ਜੀ, ਫਿਰ ਬੰਦੇ ਨੂੰ ਚਿਹਰਾ ਦੇਖਣਾ।
ਜ਼ਮਾਨਾ ਬਦਲ ਗਿਆ।
ਜ਼ਮਾਨਾ ਬਦਲ ਗਿਆ, ਐਡਵਾਂਸ ਹੋ ਗਿਆ। ਤੁਸੀਂ ਇਹ ਚੀਜ਼ ਨੂੰ ਦੇਖ ਰਹੇ ਹੋ, ਐਡਵਾਂਸ ਹੋ ਗਈ ਉਹ ਚੀਜ਼। ਸਭ ਕੁਝ ਸੋਸ਼ਲ ਮੀਡੀਆ ਤੇ ਜ਼ਰੂਰੀ ਹੈ ਇਹ ਚੀਜ਼ਾਂ ਦਿਖਾਉਣੀਆਂ, ਕਿਉਂਕਿ ਅੱਜ ਕੱਲ ਛੋਟੇ ਛੋਟੇ ਬੱਚੇ, ਨਿੱਕੇ ਨਿੱਕੇ ਬੱਚੇ ਅਸੀਂ ਦੇਖ ਹੀ ਰਹੇ ਹਾਂ। ਸਾਨੂੰ ਵੀਡੀਓ ਪਾਉਂਦੇ ਆ ਗਲਤ ਬੋਲ ਬੋਲ ਕੇ, ਸਾਡੇ IT cell ਸਾਨੂੰ ਦਿਖਾਉਂਦੇ ਆ, ਉਹ ਬੱਚੇ ਨਿੱਕੇ ਨਿੱਕੇ ਵੀਡੀਓ ਪਾਉਂਦੇ। ਮੈਂ ਇਹੀ ਕਹਿ ਰਿਹਾ ਕਿ ਨਿੱਕੇ ਨਿੱਕੇ ਬੱਚਿਆਂ ਨੂੰ, ਨਿੱਕੇ ਨਿੱਕੇ ਪਰਿਵਾਰਾਂ ਨੂੰ, ਬੁੱਢਿਆਂ ਨੂੰ, ਸਾਰਿਆਂ ਦੇ ਵਿੱਚ ਸਾਡਾ ਇੱਕ ਨਾਂ ਬਣੇ, ਸਭ ਸਾਨੂੰ ਜਾਣਨ।
ਤਾਂ ਐਡ ਲਾਉਣੇ ਹੋ?
ਹਾਂ, ਜ਼ਰੂਰੀ।
ਤਾਂ ਐਡ ਲਾਈ ਜਾਂਦੀ ਆ। ਤੁਸੀਂ ਇਹ ਗੱਲ ਸੁੱਤੇ ਸਿੱਧ ਸੋਚ ਲਓ। ਪਰ ਅਸਲ ਦੇ ਵਿੱਚ ਸਭ ਤੋਂ ਵੱਡੀ ਗੱਲ ਜੇ ਮੈਂ ਕਹਾਂ, ਸਭ ਤੋਂ ਵੱਡਾ ਕਾਰਨ ਤੁਹਾਨੂੰ ਮੈਂ ਕਹਾਂ ਵੀ ਆਖਰਕਾਰ ਪੰਜਾਬ ਤੋਂ ਤੁਸੀਂ ਜਿਹੜਾ ਦਿੱਲੀ ਉੱਥੇ ਗਏ, ਰਾਜਧਾਨੀ ਦੇ ਵਿੱਚ ਗਏ, ਉੱਥੇ ਹਾਰ ਦਾ ਕੀ ਕਾਰਨ ਮੰਨਿਆ?
ਹਾਰ ਦਾ ਕਾਰਨ ਬਸ ਆਹੀ ਹੈ ਜੀ, ਜਨਤਾ ਦੋਗਲੀ ਨਿਕਲੀ। ਅਸੀਂ ਕਿੰਨਾ ਕੁਝ ਕੰਮ ਕਰਾਇਆ ਉੱਥੇ ਜੀ, ਦੇਖੋ ਏਅਰਪੋਰਟ ਰੋਡ ਕਿੰਨੇ ਕੁ ਸਾਫ ਬਣਾਤੇ, ਰੋਡਾਂ ਦਾ ਕਿੰਨਾ ਕੰਮ ਕਰਾਈਆਂ, ਉੱਥੇ ਨੌਕਰੀਆਂ ਬਹੁਤ ਦਿੱਤੀਆਂ, ਪਰ ਲੋਕ ਦੋਗਲੇ ਨਿਕਲੇ।
ਲੋਕ ਦੋਗਲੇ ਨਿਕਲੇ ਆ, ਇਹਨਾਂ ਦਾ ਇਹ ਗੱਲ ਕਹਿਣਾ ਉੱਥੇ। ਪਰ ਮੈਨੂੰ ਇੱਕ ਗੱਲ ਦੱਸਿਓ, ਤੁਸੀਂ ਹਰ ਗੱਲ ਦੇ ਨਾਲ ਜਦੋਂ ਇਹ ਸ਼ਬਦ ਲਾਉਂਦੇ ਸੀ ਕੱਟੜ, ਕੱਲਾ ਇਮਾਨਦਾਰ ਨਹੀਂ, ਕੱਟੜ ਸ਼ਬਦ ਲਾਉਂਦੇ ਸੀਗੇ ਨਾਲ, ਕਿਤੇ ਵੀ ਤੁਸੀਂ ਜਾਓ, ਛੋਟੇ ਤੋਂ ਛੋਟਾ ਵਰਕਰ, ਵੱਡੇ ਤੋਂ ਵੱਡਾ ਜਿਹੜਾ ਮੰਤਰੀ, ਉਹ ਇਹ ਚੀਜ਼ ਲਾਉਂਦਾ ਸੀ। ਪਰ ਐਡੀ ਛੇਤੀ ਇਮਾਨਦਾਰੀ, ਉਹ ਕੱਟੜਪੁਣਾ ਇਮਾਨਦਾਰੀ ਦਾ ਜਿਹੜਾ ਸੀਗਾ, ਕਿ ਸੱਚਮੁੱਚ ਖਤਮ ਹੋ ਗਿਆ?
ਹੈਗੀ ਹੈ ਜੀ, ਹੈਗੀ ਹੈ, ਟਾਈਮ ਦਿਓ ਸਾਨੂੰ, 27 ਦੇ ਵਿੱਚ ਟਾਈਮ ਦਿਓ। ਅਸੀਂ ਕੱਟੜ ਇਮਾਨਦਾਰ, ਅਸੀਂ ਕੱਟੜ ਇਮਾਨਦਾਰ।
ਕੋਈ ਘਪਲਾ ਨਹੀਂ ਕੀਤਾ।
ਕਹਿ ਮੈਂ ਕਹਿੰਦਾ ਜਮਾਂ ਹੀ ਨਹੀਂ ਕੀਤਾ ਜੀ। ਅੱਜ ਤੱਕ ਰਿਸ਼ਵਤਾਂ ਬੰਦ ਕਰਾਤੀਆਂ, ਤੁਸੀਂ ਦੇਖ ਲਓ, ਪੁਲਿਸ ਵਾਲਿਆਂ ਤੋਂ ਕੋਈ ਰਿਸ਼ਵਤ ਨਹੀਂ ਲੈ ਰਿਹਾ। ਤੁਸੀਂ ਦੇਖ ਰਹੇ ਪੁਲਿਸ ਵਾਲੇ ਕਿੰਨੀਆਂ ਰਿਸ਼ਵਤਾਂ ਲੈਂਦੇ ਸੀ, ਉਹ ਸਭ ਕੁਝ ਬੰਦ ਕਰਾਤਾ ਨਾ, ਤੁਸੀਂ ਦੇਖਿਆ ਹੀ ਆ।
ਕਚਹਿਰੀਆਂ 'ਚ ਵੀ ਹੋ ਗਿਆ।
ਬੰਦ, ਬੰਦ, ਸਭ ਕੁਝ ਬੰਦ।
ਵੇਖੋ, ਸਭ ਕੁਝ ਕਹਿੰਦੇ ਬੰਦ ਕੀਤਾ ਜਾ ਰਿਹਾ, ਕਿਸੇ ਵੀ ਚੀਜ਼ ਦਾ ਕਹਿੰਦੇ ਕੋਈ ਰਿਸ਼ਵਤ ਨਹੀਂ ਮੰਗੀ ਜਾ ਰਹੀ। ਇੱਥੇ ਤੁਸੀਂ ਘਰ ਦੇ ਵਿੱਚ ਕੜਾਹੀ ਚੜ੍ਹਾਈ, ਟੈਂਟ ਲਾਏ, ਸਾਰਾ ਕੁਝ ਕੀਤਾ। ਜਦੋਂ ਹਾਰ ਦਾ ਪਤਾ ਲੱਗਿਆ ਵੀ ਸਾਡਾ ਤਾਂ ਉੱਥੇ ਜਮਾ ਭੱਠਾ ਹੀ ਬਹਿ ਗਿਆ ਕੁੱਲ ਮਿਲਾ ਕੇ, ਫਿਰ ਉਹ ਲੱਡੂ, ਉਹ ਮਠਿਆਈ ਫਿਰ ਕਿਸ ਤਰੀਕੇ ਨਾਲ
ਉਹ ਖਵਾਤੀ ਜੀ, ਉਹ ਕਹਤਾ ਜੀ ਮੁੰਡੇ ਦਾ ਜਨਮ ਦਿਨ ਆ।
ਅੱਛਾ, ਬਦਲਤਾ ਸਿਸਟਮ।
ਹਾਂ, ਫਿਰ ਉਹ ਜ਼ਰੂਰੀ ਹੈ।
ਸਿਸਟਮ ਬਦਲ ਦਿੱਤਾ ਗਿਆ। ਬਾਕਮਾਲ ਗੱਲਬਾਤ ਇਹ ਕੀਤੀ ਹੈ ਲੀਡਰ ਨੇ ਕਿ ਕਹਿੰਦਾ ਅਸੀਂ ਚੜ੍ਹਾਈ ਤਾਂ ਕੜਾਹੀ ਇਸ ਕਰਕੇ ਸੀ ਵੀ ਦਿੱਲੀ ਜਿੱਤੀ ਗਈ, ਰਾਜਧਾਨੀ ਜਿੱਤ ਲਈ ਅਸੀਂ ਲੀਡਰ ਨੇ। ਪਰ ਇੱਥੇ ਗੱਲ ਕੀ ਬਣੀ, ਜਦੋਂ ਪਤਾ ਲੱਗਿਆ ਹਾਰ ਰਹੇ ਆ ਤੇ ਆਪਦੇ ਮੁੰਡੇ ਦਾ ਜਨਮ ਦਿਨ ਕਹਿ ਕੇ ਜਿਹੜੇ ਰਿਸ਼ਤੇਦਾਰ ਸੱਦ ਲਏ, ਪਿੰਡ ਦੇ ਲੋਕ ਸੱਦ ਲਏ, ਉਹ ਮਠਿਆਈ ਜਨਮ ਦਿਨ ਦੇ ਬਹਾਨੇ ਜਿਹੜਾ ਖਾ ਲਈ। ਪਰ ਮੈਨੂੰ ਇਹ ਵੀ ਸੁਣਨ ਨੂੰ ਮਿਲਿਆ ਵੀ ਸਾਰੇ ਲੋਕਾਂ ਨੇ ਮਠਿਆਈ ਖਾਧੀ, ਪਰ ਤੁਸੀਂ ਮਠਿਆਈ ਨਹੀਂ ਖਾਧੀ, ਤੁਹਾਨੂੰ ਦੁੱਖ ਲੱਗਿਆ ਵੀ ਹਾਰ ਹੋਈ।
ਬਿਲਕੁਲ, ਬਿਲਕੁਲ, ਪਰ ਕਿਸੇ ਨੂੰ ਕਿਉਂ ਦੱਸਾਂਗੇ ਇਸ ਚੀਜ਼ ਨੂੰ? ਜ਼ਰੂਰੀ ਨਹੀਂ ਇਹ ਚੀਜ਼ਾਂ
ਕਿਸੇ ਨੂੰ ਕਿਉਂ ਦੱਸਾਂਗੇ ਜੀ। ਤਾਂ ਤੁਹਾਨੂੰ ਵਿਖਾਇਆ ਜਿਹੜਾ, ਸਤਿ ਸ਼੍ਰੀ ਅਕਾਲ ਸਰ, ਤੁਸੀਂ ਚਲੋ ਟਾਈਮ ਕੱਢਿਆ ਕੀਮਤੀ।
ਬਸ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਜੀ, ਦੇਖੋ ਤੁਹਾਨੂੰ ਹਾਲਾਤ ਵਿਖਾਏ ਆ ਮਿੱਤਰੋ, ਮੈਂ ਕਹਿੰਦਾ ਕੱਟੜ ਇਮਾਨਦਾਰੀ ਦੇ ਵਾਸਤੇ ਪਾਏ ਗਏ ਸੀ, ਬਹੁਤ ਲਲਕਾਰੇ ਮਾਰੇ ਗਏ ਸੀ, ਉਹ ਨਹੀਂ ਗੱਲ ਹੋਈ, ਪਰ ਜਿੱਤ ਹਾਰ ਬਣੀ ਆ, ਜ਼ਰੂਰ ਬਣੀ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਜਦੋਂ ਤੁਸੀਂ ਜਜ਼ਬਾਤ ਵਾਲੇ ਜਗਾ ਦਿੰਦੇ ਹੋ ਨਾ ਸਾਡੇ ਲੋਕਾਂ ਦੇ, ਉਦੋਂ ਇਹ ਪੁੱਠੇ ਲਟਕਾ ਦਿੰਦੇ ਆ। ਤਾਂ ਇੱਕ ਮੈਸੇਜ ਹੀ ਦਿੱਤਾ ਅਸੀਂ ਤਾਂ ਖੜ ਕੇ, ਪਰ ਹੁਣ ਤੁਸੀਂ ਇਹ ਦੇਖਣਾ ਵੀ ਰਾਜਧਾਨੀ ਦੇ ਵਿੱਚ ਜਿਹੜੀ ਐਡੀ ਵੱਡੀ ਹਾਰ ਹੋ ਗਈ ਜਾਂ ਇਮਾਨਦਾਰੀ ਤੋਂ ਲੋਕ ਨਾ ਖੁਸ਼ ਹੋ ਗਏ, ਇਹਦਾ ਕੀ ਕਾਰਨ ਹੈ? ਕਮੈਂਟਾਂ 'ਚ ਤੁਸੀਂ ਦੱਸਣਾ। ਅਸੀਂ ਤਾਂ ਜਿਹੜਾ ਹੈਗਾ ਤੁਹਾਨੂੰ ਸੱਚ ਆ ਆਪਣੇ ਤਰੀਕੇ ਦੇ ਨਾਲ ਦਿਖਾਉਂਦੇ ਰਹਿਣਾ। Malukatv ਦੇ ਨਾਲ ਜੁੜੇ ਰਹੋ। ਧੰਨਵਾਦ ਜੀ, ਧੰਨਵਾਦ।